ਤੁਹਾਡਾ ਪੈੜਾ ਹੀ ਇੰਨਾ ਵਧੀਆ ਵੀਰੇ, ਅੱਜ ਵੀ ਤਾਂ ਤੂੰ ਵੇਚ ਕੇ ਹਟਿਆ ਟਰੈਕਟਰ, ਦੇਖ ਲੈ ਸਾਡਾ।
ਮੈਂ ਹਾਲੇ ਤਾਂ ਬਕਿਆਉਂਗਾ ਆ, ਹਾਲੇ ਤਾਂ ਵੀਡੀਓ ਬਣੀ ਜਾਂਦੀ, ਹਾਲੇ ਤਾਂ ਬਕਿਆਉਂਗਾ।
ਇੱਕ ਆਹ ਦੇਤਾ, ਇੱਕ ਹੋਰ ਦੇਤਾ। ਨਾ ਚੱਲ ਪਹਿਲਾਂ ਹੀ ਵਿਕ ਜਾਂਦਾ ਤੇਰੇ ਤਾਂ, ਪਤਾ ਨਹੀਂ ਆਉਣ ਵਾਲੇ ਭਾਅ ਕੇ ਤੇਰੇ ਇੰਨੇ ਵਧੀਆ ਬਾਈ।
ਫਿਰ ਜਿਹੜੇ ਬਾਹਲੇ ਸੱਜਣ ਮੈਨੂੰ ਪੈਸੇ ਦੇ ਕੇ ਆਏ ਕਹਿ ਦਿੰਦੇ ਆ ਵੀ ਭੱਟੀ ਪੈਸੇ ਮੰਗਦਾ, ਹੁਣ ਉਹਨਾਂ ਦਾ ਕੀ ਹੱਲ ਕਰੀਏ?
ਨਾ ਬਾਈ ਨਾ, ਅਸੀਂ ਤਾਂ ਪੈਸੇ ਤਾਂ ਤੈਨੂੰ ਉਹੀ ਆ ਜਾਇਆ ਕਰ ਸਾਡੇ ਤਾਂ ਬਾਈ, ਤੂੰ ਚਾਹੇ ਵੀਡੀਓ ਵੀ ਨਾ ਬਣਾਇਆ ਕਰ।
ਅੱਛਾ ਜੀ, ਮੈਂ ਮੁੱਲ ਮੋੜ ਕੇ ਜਾਣਾ ਬਈ, ਜਿਹੜੇ ਸੱਜਣਾਂ ਦੇ ਮਨ 'ਚ ਡਾਊਟ ਆ ਕੱਢ ਦਈਏ।
ਹੋਰ ਬਿਲਕੁਲ ਮੋੜਦਾ ਵੀਰੇ ਤੂੰ ਹਜੇ ਵੀਡੀਓ ਤਾਂ ਸ਼ਾਇਦ ਕੱਲ ਨੂੰ ਪਾਵੇਂ ਪਰਸੋਂ ਨੂੰ ਪਾਵੇਂ, ਪਤਾ ਨਹੀਂ ਪੈੜਾ ਹੀ।
ਹਾਂ,
ਮੇਰਾ ਤਾਂ ਬੇਟਾ ਵੀ ਕਹਿੰਦਾ ਜਿੱਦਣ ਕਹਿੰਦਾ ਆ ਜਾਂਦਾ ਅੰਕਲ ਵੀ, ਪਤਾ ਨਹੀਂ ਆਪਣੇ ਦੋ ਤਿੰਨ ਤਾਂ ਉਹੀ ਵਿਕ ਜਾਂਦੇ, ਕਹਿੰਦਾ ਹਜੇ ਵੀਡੀਓ ਵੀ ਨਹੀਂ ਪਾਉਂਦੇ ਹੁੰਦੇ।
ਅੱਛਾ,
ਮੈਂ ਕਈ ਵਾਰੀ ਬਸ ਲੱਕ ਹੀ ਹੁੰਦਾ ਬੰਦੇ ਦਾ ਵੀਰੇ, ਸਾਡੇ ਵਾਸਤੇ ਤੂੰ ਬਹੁਤ ਲੱਕੀ ਆ, ਹੋਰ ਦਾ ਵੀਰੇ ਮੈਨੂੰ ਪਤਾ ਨਹੀਂ।
ਚਲੋ। ਹੂੰ ਜਿੰਨੇ ਅੱਜ ਤੱਕ ਲੌਚ ਨੇ ਹੋਏ ਕਿਹੜਾ ਟਰੈਕਟਰ ਲਿਆਏ ਨਹੀਂ, ਉਹ ਵੀ ਕੋਈ ਪਿੰਡ ਨਹੀਂ ਹੋਣਾ ਜਿੱਥੇ ਸੰਦ ਪਹੁੰਚਾਏ ਨਹੀਂ। ਮਿੱਤਰੋ, ਅੱਜ ਤੱਕ ਜਿੰਨੇ ਵੀ ਮਾਰਕੀਟ ਦੇ ਵਿੱਚ ਟਰੈਕਟਰ ਉਤਰੇ ਆ ਨਾ, ਚਾਹੇ ਗੱਲ ਮੈਸੀ ਟਰੈਕਟਰਾਂ ਦੀ ਕਰ ਲਈਏ, ਚਾਹੇ ਐਂਟਰ ਦੀ ਗੱਲ ਕਰ ਲਈਏ, ਚਾਹੇ ਸਵਰਾਜ ਦੀ ਗੱਲ ਕਰ ਲਈਏ, ਚਾਹੇ ਜੌਂਡੀਅਰ ਦੀ, ਚਾਹੇ ਸੋਨਾਲੀਕੇ ਦੀ, ਚਾਹੇ ਅਰਜਨ ਦੀ, ਜਿੰਨੇ ਵੀ ਟਰੈਕਟਰ ਮਾਰਕੀਟ ਦੇ ਵਿੱਚ ਆਇਆ, ਹਰ ਇੱਕ ਟਰੈਕਟਰ ਨਾ ਖਰੀਦ ਲਿਆਉਂਦੇ ਆ। ਉਸ ਤੋਂ ਬਾਅਦ ਫਿਰ ਘਰ ਘਰ ਦੇ ਵਿੱਚ ਪਹੁੰਚਾਉਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡਦੇ। ਘਰ ਘਰ ਦੇ ਵਿੱਚ ਤਾਂ ਟਰੈਕਟਰ ਪਹੁੰਚਣਗੇ ਮਿੱਤਰੋ ਜਿਹੜਾ ਵਾਜਬ ਰੇਟ ਦੇ ਵਿੱਚ ਕਿਸੇ ਕਿਸਾਨ ਭਰਾ ਨੂੰ ਟਰੈਕਟਰ ਦਊਗਾ, ਹਨਾ। ਸੋ ਅੱਜ ਉਸੇ ਭਰਾਵਾਂ ਨੂੰ ਮਿਲਣ ਆਏ ਆ। ਪਹੁੰਚੇ ਕਿੱਥੇ ਹੋਏ ਆ? ਭਾਦਸੋਂ ਤੋਂ ਪਟਿਆਲਾ ਰੋਡ ਦੇ ਉੱਪਰ ਪਿੰਡ ਪੈ ਜਾਂਦਾ ਦਿੱਤੂਪੁਰ ਜੱਟਾਂ। ਉੱਥੇ ਨਾ ਇਹ ਬਾਈ ਲਾਡੀ ਉਰਿਆਂ ਦਾ, ਬਾਈ ਸੱਤੇ ਉਰਿਆਂ ਦਾ ਸ਼ੋਰੂਮ ਆ ਭਲਵਾਨ ਟਰੈਕਟਰ ਦੇ ਨਾਮ ਤੇ। ਸੇ ਉਹੀ ਭਰਾਵਾਂ ਨੂੰ ਤੁਹਾਡੇ ਨਾਲ ਅੱਜ ਰੂਬਰੂ ਕਰਦੇ ਆ। ਵੀਰੇ ਸਤਿ ਸ੍ਰੀ ਅਕਾਲ। ਸੱਤੇ, ਕੀ ਹਾਲ ਨੇ?
ਕੀ ਹਾਲ ਚਾਲ ਆ ਭੱਟੀ ਸਾਹਿਬ? ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੋ?
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਵੀਰਿਆ।
ਹੋਰ ਸੁਣਾਓ?
ਤੇ ਤੁਹਾਡੇ ਚਰਚੇ ਹੋਏ ਪਏ ਆ ਪੂਰੇ ਪੰਜਾਬ ਦੇ ਵਿੱਚ।
ਚਲੋ ਸ਼ੁਕਰ ਆ ਵਾਹਿਗੁਰੂ ਦੀ ਮਿਹਰ ਆ ਵੀਰੇ।
ਕਹਿੰਦੇ ਵੀ ਐਡੇ ਦੂਰ ਤੱਕ ਜਦੋਂ ਕੋਈ ਸ੍ਰੀਨਗਰ ਦਾ ਬੰਦਾ ਜਾ ਕੇ ਕਹਿੰਦਾ ਨਾ ਵੀ ਮੈਂ ਤਾਂ ਦਿੱਤੂਪੁਰ ਸੇ ਟਰੈਕਟਰ ਲਾਇਆ ਹੂੰ, ਉਹ ਫਿਰ ਹੈਰਾਨ ਰਹਿ ਜਾਂਦੇ ਵੀ ਸੱਤੇ ਹੋਰੀ ਐਡੀ ਦੂਰ ਤੱਕ ਮਾਰ ਕਰਦੇ ਆ।
ਜ਼ਿਆਦਾ ਤਾਂ ਨਹੀਂ ਹੋ ਗਿਆ?
ਨਹੀਂ ਨਹੀਂ, ਹਨਾ।
ਸਹੀ ਗੱਲ ਆ ਵੀਰੇ, ਤਾਂ ਗੱਲ ਨਾ ਆਉਂਦੇ ਤਾਂ ਹੈਗੇ ਬੰਦੇ ਬਹੁਤ ਦੂਰੋਂ ਦੂਰ ਦੂਰੋਂ ਦੂਰੋਂ ਆਉਂਦੇ ਆ ਵੀਰੇ, ਤੁਹਾਡੀ ਵੀਡੀਓ ਦੇਖ ਕੇ ਫਿਰ ਫੋਨ ਕਰਦੇ ਆ, ਆਉਂਦੇ ਆ ਬੰਦੇ ਬਹੁਤ ਦੂਰੋਂ ਦੂਰੋਂ, ਰਾਜਸਥਾਨ ਤੋਂ, ਹਰਿਆਣੇ ਚੋਂ, ਹਿਮਾਚਲ ਚੋਂ ਵੀ।
ਤੇ ਸਹੀ ਸਹੀ ਗੱਲ ਨਾ ਬਾਈ। ਮਿੱਤਰੋ, ਰਾਜਸਥਾਨ ਹੂੰ ਆਉਂਦੇ ਨਾ, ਮੈਥੋਂ ਵੀ ਪੁੱਛਦੇ ਆ ਵੀ ਬਾਈ ਉਰੀ ਕੈਸਾ ਮਾਲ ਵੇਚਦੇ? ਮੈਂ ਕਹਿੰਦਾ ਨਾ ਗੁੱਡ ਵੇਚਦੇ, ਇੱਕ ਸੌ ਇੱਕ ਪਰਸੈਂਟ ਵਾਲਾ ਮਾਲ ਵੇਚਦੇ ਆ।
ਨਾ ਬਿਲਕੁਲ ਮਾਲ ਵਧੀਆ ਵੇਚਦੇ ਆ ਵੀਰੇ, ਨਾ ਵੇਚਦੇ ਇਹ 'ਚ ਕੋਈ ਸ਼ੱਕ ਨਹੀਂ ਬਾਈ।
ਤੇ ਤੁਸੀਂ ਵੇਚਦੇ ਵੀ ਹੋ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਤੇ ਸੱਜਣੋ, ਆ ਸਾਰੇ ਸਵਰਾਜ ਉਹ ਤੱਕ ਖੜਿਆ ਆ। ਪਹਿਲਾਂ ਜੌਂਡੀਅਰਾਂ ਤੋਂ ਸਟਾਰਟ ਕਰਦੇ ਆ ਬਾਈ, ਹਨਾ।
ਹਾਂਜੀ ਬਾਈ ਜੀ, ਜੌਂਡੀਅਰ ਤੋਂ ਕਰ ਲਓ।
ਇੱਧਰਲੇ ਪਾਸੇ ਨਾ ਧਰਮੇ ਚੁਰੰਜਾ ਜ਼ੀਰੋ ਪੰਜ ਖੜਾ, ਆਪਾਂ ਇਹ ਤੋਂ ਸ਼ੁਰੂਆਤ ਕਰਦੇ ਆ।
ਹਾਂਜੀ ਬਾਈ ਜੀ, ਹਾਂਜੀ।
ਸੱਤੇ ਵੀਰੇ, ਇਹਦੀ ਡਿਟੇਲ ਦੱਸਿਓ ਕਰਾ, ਕੀ ਗੱਲਬਾਤ ਆ।
ਤੇ ਦੋ ਹਜ਼ਾਰ ਬਾਈ ਉੱਨੀ ਮਾਡਲ ਆ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ ਜੀ।
ਉੱਨੀ ਮਾਡਲ, ਓਕੇ।
ਹਾਂਜੀ, ਟੌਪ ਮਾਡਲ ਆ, ਖੁੱਲਦੇ ਹਿੱਸੇ ਵਾਲਾ, ਨਾਲ ਦੇ ਟਾਇਰ ਨੇ ਚਾਰੇ, ਬਾਈ ਸੌ ਘੰਟੇ ਇਹ ਚੱਲ ਗਿਆ, ਬਾਈ ਸੌ ਘੰਟੇ ਬਾਈ ਜੀ।
ਹੂੰ ਬਈ ਚੱਲ ਕਿੰਨਾ ਕੁ ਗਿਆ ਹੋਏ? ਬਾਈ ਸੌ ਘੰਟਾ।
ਹਾਂਜੀ, ਟਰੈਕਟਰ ਪੂਰਾ ਨਵਾਂ ਪਿਆ, ਉਹ ਜਿਹਾ ਹੀ ਪਿਆ ਬਾਈ।
ਕੀ ਡਿਮਾਂਡ ਹੈ, ਕਿੰਨੇ ਦਾ ਦਈਏ
ਡਿਮਾਂਡ ਬਾਈ ਇਹ ਆਪਾਂ ਦੇ ਦਾਂਗੇ ਛੇ ਲੱਖ ਨੱਬੇ ਹਜ਼ਾਰ ਦਾ,
ਫੁੱਲ ਮੌਕੇ ਤੇ ਦੱਸ।
ਹੋਰ ਦਸ ਹਜ਼ਾਰ ਘਟਾ ਦੇ ਬਾਈ,
ਦਸ ਨਹੀਂ, ਹੋਰ ਵੱਧ ਘਟਾ,
ਛੇ ਲੱਖ ਬਾਈ ਪਚੱਤਰ ਹਜ਼ਾਰ ਦਾ ਦੇ ਦਾਂਗੇ।
ਸਾਢੇ ਛੇ ਲੱਖ ਦਾ ਕਰਵਾ ਦਈਏ ਹੈਂ?
ਸਾਢੇ ਛੇ ਤਾਂ ਜ਼ਿਆਦਾ ਘੱਟ, ਸੱਠ ਦਾ ਦੇ ਦਾਂਗੇ ਬਾਈ, ਛੇ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਬਾਈ।
ਚਲੋ ਛੇ ਲੱਖ ਸੱਠ ਹਜ਼ਾਰ ਦਾ ਦਵਾਵਾਂਗੇ। ਤੇ ਜਿਹੜਾ ਬਈ ਬਵੰਜਾ ਦਸ ਖੜਾ ਹੁਣ,
ਬਵੰਜਾ ਦਸ ਇਹ ਇੱਕੀ ਮਾਡਲ ਆ ਜੀ।
ਇਹ ਇੱਕੀ ਮਾਡਲ ਆ, ਇਹ ਵੀ ਟੌਪ ਮਾਡਲ ਆ।
ਹਾਂਜੀ ਬਾਈ ਜੀ, ਇਹ ਟੌਪ ਮਾਡਲ ਆ ਜੀ, ਪ੍ਰੋ ਗੇਅਰ ਚ ਆ ਬਾਈ।
ਹਾਂ, ਓਕੇ।
ਟਰੈਕਟਰ ਜਮਾਂ ਹੀ ਨਵਾਂ ਪਿਆ, ਦਿਖਾ ਦੇ ਬਾਈ, ਛਤਰੀ ਛੁਤਰੀ ਕਨੋਪੀ ਲੱਗੀ ਹੋਈ ਆ, ਡੈਕ ਡੁੱਕ ਲੱਗਿਆ ਹੋਇਆ, ਬੰਪਰ ਵੇਟ।
ਸਾਰੇ ਟਰੈਕਟਰ ਪੰਜਾਬ ਨੰਬਰ ਨੇ,
ਹਾਂਜੀ, ਪੰਜਾਬ ਨੰਬਰ ਬਾਈ।
ਸਾਰੇ ਪੰਜਾਬ ਨੰਬਰ ਨੇ।
ਹਾਂਜੀ,
ਤੇ ਬਈ ਕਿੰਨਾ ਕੁ ਚੱਲ ਗਿਆ ਹੁਣ ਇਹ?
ਇਹ ਚੱਲ ਗਿਆ ਬਾਈ ਜੀ ਸੱਤ ਅੱਠ ਸੌ ਘੰਟਾ ਚੱਲਿਆ ਬਾਈ, ਨਵਾਂ ਪਿਆ ਟਰੈਕਟਰ।
ਕਿੰਨੇ ਦਾ ਦੇ ਦਈਏ?
ਇਹ ਬਾਈ ਕਹਿੰਦਾ ਸੱਤ ਲੱਖ ਪੈਂਹਠ ਹਜ਼ਾਰ ਦਾ,
ਸਾਢੇ ਸੱਤ ਲੱਖ ਦਾ ਇਹ ਬਣੂ।
ਸਾਢੇ ਸੱਤ ਲੱਖ ਦਾ ਦੇ ਦਾਂਗੇ ਬਾਈ।
ਤੇ ਜਿਹੜਾ ਆ ਖੜਾ ਵੀ ਪੰਜਾਹ ਪੰਜਾਹ ਡੀ।
ਇਹ ਪੰਜਾਹ ਪੰਜਾਹ ਡੀ ਪੰਦਰਾਂ ਮਾਡਲ ਆ ਬਾਈ, ਨਾਲ ਦੇ ਟਾਇਰ ਨੇ ਚਾਰੇ, ਟਰੈਕਟਰ ਚੰਗਾ, ਇਹ ਵੀ ਫਸਟ ਓਨਰ ਆ, ਸੰਗਰੂਰ ਦਾ ਨੰਬਰ ਆ।
ਹੂੰ ਓਕੇ, ਠੀਕ ਹੈ ਜੀ।
ਹਾਂ, ਸੋਹਣਾ ਟਰੈਕਟਰ ਆ ਪੂਰਾ ਬਾਈ।
ਕਿੰਨੇ ਦਾ ਬਣੂ
ਇਹ ਆਪਾਂ ਚਾਰ ਲੱਖ ਸੱਠ ਹਜ਼ਾਰ ਕਹਿੰਦੇ ਆ ਜੀ, ਸਾਢੇ ਚਾਰ ਦਾ ਜੀ।
ਮੌਕੇ ਤੇ? ਨਾ ਘੱਟ ਕਰ,
ਇੰਨਾ ਕਿੰਨਾ ਘਟਾਈ ਜਾਈਏ, ਹੋਰ ਪੰਜ ਹਜ਼ਾਰ ਘਟਾ ਦੇ
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਆਪਾਂ।
ਫਿਰ ਪੈਂਤੀ ਚੋਂ ਘੱਟ ਨਹੀਂ ਹੋਣਾ ਬਾਈ।
ਜਮੀ ਨਹੀਂ ਹੁੰਦਾ।
ਨਾ ਨਾ, ਫੇਰ ਨਹੀਂ ਹੋਣਾ ਇੱਕ ਰੁਪਈਆ ਵੀ ਹੋਰ।
ਜੇ ਕੋਈ ਸੱਜਣ ਮੇਰੇ ਵਰਗਾ ਅੜਬਾ ਆ ਗਿਆ, ਉਹਨੂੰ ਤੀਹ ਦਾ ਵੀ ਨਾ ਦੇਣਾ ਪੈ ਜੇ।
ਨਹੀਂ ਨਹੀਂ ਬਾਈ ਨਹੀਂ, ਪੈਂਤੀ ਦਾ ਦੇ ਦਾਂਗੇ।
ਪੈਂਤੀ ਦਾ ਬਣੂ ਮਿੱਤਰੋ, ਠੀਕ ਆ।
ਫਿਰ ਬਾਈ ਆ ਜਾਵੇ ਅਗਲਾ, ਫਿਰ ਕਹੇ ਤੁਸੀਂ ਯਾਰ ਕਿਹਾ ਸੀ ਹਨਾ ਵੀਡੀਓ 'ਚ, ਫਿਰ ਔਖਾ ਹੋ ਜਾਂਦਾ ਥੋੜਾ ਜਿਹਾ ਬਾਈ।
ਇਹ ਬਾਈ ਉਰੀ ਬਾਈ ਐ ਪੰਜ ਪੰਜੇ ਦਸੇ ਦੇ ਮੂੰਹ ਮੱਥੇ ਲੱਗਣ ਵਾਲੇ ਬੰਦੇ ਨਹੀਂ।
ਨਾ ਉਨੇ ਕੁ ਦੀ ਤਾਂ ਕੋਈ ਗੱਲ ਨਹੀਂ ਹੈਗੀ ਬਾਈ।
ਤੇ ਆਹ ਖੜਾ ਬਾਈ ਜਿਹੜਾ ਫੋਰ ਬਾਈ ਫੋਰ ਨੌ ਸੌ ਤਰੇਹਠ।
ਹਾਂ, ਇਹ ਨੌ ਸੌ ਤਰੇਹਠ ਆ ਜੀ, ਇਹ ਦੋ ਹਜ਼ਾਰ ਵੀਹ ਮਾਡਲ ਆ।
ਹੂੰ
ਟਰੈਕਟਰ ਦਿਖਾ ਦੇ ਬਾਈ, ਜਮੀ ਨਵੇਂ ਵਰਗਾ ਟਰੈਕਟਰ ਪਿਆ, ਨਾਲ ਦੇ ਟਾਇਰ ਨੇ ਚਾਰੇ ਬਾਈ।
ਅੱਛਾ, ਆ ਬੇਟੇ ਤੇ ਬਾਅਦ ਚ ਲੱਗੇ ਹੋਏ ਕਾਈਆਂ ਆਏ ਸੀ, ਇਹ ਨਾਲ ਹੀ ਆਉਂਦੇ ਆ।
ਹਾਂ, ਕਿਤੇ ਚਾਬੀ ਨਹੀਂ ਟਰੈਕਟਰ ਤੇ ਲੱਗੀ ਨਾ, ਇਹਦੇ ਆਉਂਦੇ ਆ ਬਾਈ, ਨਾਲ ਆਉਂਦੇ। ਹਾਂ, ਟਰੈਕਟਰ ਚੰਗਾ ਬਾਈ, ਪੂਰਾ ਪੂਰਾ ਨਵਾਂ, ਫੁੱਲ ਨਵਾਂ ਟਰੈਕਟਰ ਆ ਇਹ।
ਓਕੇ, ਫਸਟ ਪਾਰਟੀ ਹੋ।
ਹਾਂ, ਫਸਟ ਪਾਰਟੀ ਦਾ ਟਰੈਕਟਰ।
ਕਿੰਨੇ ਦਾ ਬਣੂ ਬਾਈ ਇਹ?
ਇਹ ਆਪਾਂ ਦੇ ਦਾਂਗੇ ਬਾਈ ਸੱਤ ਲੱਖ ਪਚੱਤਰ ਹਜ਼ਾਰ ਦਾ,
ਸਾਢੇ ਸੱਤ ਲੱਖ ਦਾ ਬਣੂਗਾ।
ਸਾਢੇ ਸੱਤ ਦਾ ਚੱਲ ਦੇ ਦਾਂਗੇ, ਸੱਤ ਦਾ, ਪਰ ਸੈਕੰਡ ਆ ਇਹ ਜੇ।
ਪੱਚੀ ਹਜ਼ਾਰ ਡਿਸਕਾਊਂਟ। ਓਕੇ ਓਕੇ, ਕੋਈ ਚੱਕਰ ਨਹੀਂ, ਠੀਕ ਆ।
ਹਾਂ, ਸਾਡੇ ਉਰੋਂ ਲੋਕਲ ਹੀ ਲਿਆ, ਕੈਸ਼ ਦਾ ਟਰੈਕਟਰ ਆ, ਟਰੈਕਟਰ ਨਵਾਂ ਫੁੱਲ ਬਾਈ।
ਟਰੈਕਟਰ ਜਮਾ ਹੀ ਨਵਾਂ। ਤੇ ਜਿਹੜਾ ਚੁਤਾਲੀ ਦਾ ਖੜਾ ਸਵਰਾਜ ਬਾਈ?
ਹਾਂਜੀ ਹਾਂ, ਇਹ ਸੱਤ ਸੌ ਚੁਤਾਲੀ ਆ, ਚੌਵੀ ਮਾਡਲ ਆ ਬਾਈ। ਇਹਦਾ ਢਾਈ ਸੌ ਘੰਟੇ ਚੱਲਿਆ ਹਜੇ ਬਾਈ, ਸਿਰਫ ਢਾਈ ਸੌ ਘੰਟਾ ਜੀ।
ਅੱਛਾ, ਚੌਵੀ ਮਾਡਲ ਸਿਰਫ। ਲੋ ਮਿੱਤਰੋ, ਢਾਈ ਸੌ ਘੰਟਾ ਚੱਲਿਆ ਹੋਇਆ ਸੱਤ ਸੌ ਚੁਤਾਲੀ। ਬਾਈ ਮੈਨੂੰ ਗੱਲ ਦੱਸ, ਨਵਾਂ ਟਰੈਕਟਰ ਕਿੰਨੇ ਦਾ ਇਹ?
ਪੂਰਾ ਨਵਾਂ ਟਰੈਕਟਰ ਆ ਬਾਈ। ਇਹ ਨਵਾਂ ਦਿੰਦੇ ਹੋਣੇ ਬਾਈ ਇਹ ਮਤਲਬ ਨੌ ਲੱਖ ਦੇ ਅਟੇ ਸੱਟੇ।
ਅੱਛਾ, ਹੁਣ ਆਪਾਂ ਕਿੰਨਾ ਕੁ ਫਾਇਦਾ ਕਰਾਂਗੇ?
ਹਾਂਜੀ, ਆਪਾਂ ਸੱਤ ਲੱਖ ਸੱਠ ਕੁ ਹਜ਼ਾਰ ਦਾ ਦੇ ਦਾਂਗੇ।
ਡੇਢ ਲੱਖ ਦਾ ਫਾਇਦਾ ਕਰਾਂਗੇ,
ਹਾਂ, ਡੇਢ ਦਾ ਤਾਂ ਕਰ ਹੀ ਦੇਵਾਂਗੇ, ਹੋਰ ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਥੋੜਾ ਜਿਹਾ ਵੱਧ ਕਰ ਦੇ ਹੈਂ।
ਜਾਂ ਆ ਗਿਆ ਬਾਈ ਹੋਰ ਕਰ ਦਾਂਗੇ, ਹੋਰ ਦੱਸ, ਕੋਈ ਗੱਲ ਨਹੀਂ, ਦਿਲ ਖੋਲ ਕੇ ਕਰ ਦਾਂਗੇ ਬਾਈ।
ਅੱਛਾ ਜੀ, ਪੌਣੇ ਦੋ ਦਾ ਫਾਇਦਾ ਕਰਾਂਗੇ।
ਹੋਰ ਦੱਸ, ਟਰੈਕਟਰ ਜਮਾਂ ਹੀ ਨਵਾਂ ਬਾਈ, ਜਿਹਨੇ ਨਵਾਂ ਲੈਣਾ ਜਾਣੀ ਲੈ ਸਕਦਾ ਬਾਈ, ਜਿਹਨੇ ਲੋਨ ਕਰਾਉਣਾ ਲੋਨ ਵੀ ਹੋ ਜੂ, ਕੈਸ਼ ਦਾ ਟਰੈਕਟਰ।
ਚੱਕੋ ਮਿੱਤਰੋ, ਪੌਣੇ ਦੋ ਲੱਖ ਦਾ ਫਾਇਦਾ ਹੋ ਜੂ। ਹਾਂ, ਟਰੈਕਟਰ ਧਰਮੇ ਆ ਆ ਨਾ ਜਦੋਂ ਏਜੰਸੀ ਚੋਂ, ਇਹ ਏਜੰਸੀ ਚੋਂ ਲਿਖਦੇ ਹੁੰਦੇ ਆ ਵੀ ਸੇਲ ਹੋ ਜਾਂਦਾ,
ਹਾਂ, ਜਾਂ ਸੇਲ ਹੋ ਜਾਂਦਾ ਬਾਈ, ਇਹ ਲਿਖ ਦਿੰਦੇ ਆ ਸੇਲ, ਉਹ ਹਜੇ ਇਹੀ ਲਿਖਿਆ ਪਿਆ ਬਾਈ, ਸਾਰੇ ਕਿਤੇ ਸਟicker ਸਾਰਾ ਕੁਛ, ਹਜੇ ਤਾਂ ਟਾਇਰਾਂ ਟੂਰਾਂ ਤੇ ਵੀ ਉਦਾਂ ਹੀ ਆ ਬਾਈ।
ਉਹ ਵੀ ਲਿਖਿਆ ਪਿਆ। ਹੂੰ
ਆ ਦੇਖ ਲੈ, ਹਜੇ ਤਾਂ ਜਮਾਂ ਹੀ ਬਾਈ ਉਦਾਂ ਹੀ ਨਵੇਂ ਵਰਗਾ ਟਰੈਕਟਰ ਪਿਆ ਬਾਈ।
ਓਕੇ, ਸੱਤ ਸੌ ਚੁਤਾਲੀ ਫੋਰ ਵੀਲ ਚ ਹੈ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਬਾਹਲੇ ਸੱਜਣ ਨਾ ਇਹ ਚੁਤਾਲੀ ਜਗ੍ਹਾ ਤੇ ਅੱਠ ਸੌ ਪਚਵੰਜਾ ਕਰਾ ਲੈਂਦੇ ਆ ਬਈ।
ਬਾਈ ਇਹ ਹੈ ਹੀ ਅੱਠ ਸੌ ਪਚਵੰਜਾ ਦੇ ਇੰਜਣ ਆਉਂਦਾ ਕਹਿੰਦੇ ਹੁਣ ਬਾਈ, ਉਹੀ ਇੰਜਣ ਆਉਂਦਾ।
ਹਾਂ, ਅੱਠ ਸੌ ਪਚਵੰਜਾ ਵਾਲਾ ਇੰਜਣ ਆ, ਇਹਦੀ ਜੱਜ ਵੀ ਨਹੀਂ ਹੁੰਦਾ ਹਨਾ।
ਹਾਂ, ਟਰੈਕਟਰ ਬਹੁਤ ਵਧੀਆ ਟਰੈਕਟਰ ਨੇ ਬਾਈ, ਫੋਰ ਬਾਈ ਫੋਰ ਟਰੈਕਟਰ ਆ, ਹੋਰ ਕੀ ਚਾਹੀਦਾ, ਥ੍ਰੀ ਸਪੀਡ ਆ, ਪੂਰਾ ਵਧੀਆ ਟਰੈਕਟਰ ਆ ਬਾਈ, ਨਵਾਂ ਪਿਆ ਤਾਂ ਜਮਾਂ।
ਹੂੰ ਤੇ ਜਿਹੜਾ ਆ ਖੜਾ ਬਈ, ਓਕੇ ਸਹੀ ਗੱਲ ਆ ਬਈ। ਜਿਹੜਾ ਆ ਖੜਾ ਪਚਵੰਜਾ ਦਾ,
ਇਹ ਤੇਰਾਂ ਮਾਡਲ ਆ ਬਾਈ, ਇਹ ਵੀ ਫਸਟ ਓਨਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ।
ਕਹਿੰਦਾ ਸਾਡੀ ਟੌਰ ਵੀ ਫਸਲਾਂ ਨਾਲ, ਸਾਡਾ ਜ਼ੋਰ ਵੀ ਫਸਲਾਂ ਨਾਲ। ਘੈਂਟ ਗੱਲ ਆ।
ਬਿਲਕੁਲ ਵੀਰੇ, ਇਹ ਵੀ ਫਸਟ ਓਨਰ ਆ ਬਾਈ ਜੀ, ਦੋ ਹਜ਼ਾਰ ਤੇਰਾਂ ਤੇਰਾਂ ਮਾਡਲ, ਔਰ ਇਹ ਲੋਕਲੀ ਸਾਡੇ ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਅੱਛਾ, ਕਿੰਨਾ ਮਾਡਲ ਦੱਸਿਆ ਸੀ? ਤੇਰਾਂ ਮਾਡਲ। ਧਰਮੇ ਟਾਇਰ ਜਮੀ ਨਵੇਂ ਨੇ,
ਹਾਂ, ਟਾਇਰ ਟੂਰ ਪੁਰਲੇ ਜਮੇ ਹੀ ਨਵੇਂ ਆ, ਪਿਛਲੇ ਸੱਤਰ ਕੁ ਪੈਸੇ ਹੋਣੇ ਟਰੈਕਟਰ ਦੇ, ਹਜੇ ਪੰਪ ਪੰਪ ਨੂੰ ਕਿਤੇ ਚਾਬੀ ਨਹੀਂ ਬਾਈ, ਨਾ ਟਿਊਬਾਂ ਟਾਬਾਂ ਕਿਤੇ ਨਹੀਂ ਚਾਬੀ ਹੈਗੀ, ਪੂਰਾ ਸੋਹਣਾ ਟਰੈਕਟਰ ਆ ਬਾਈ ਇਹ ਵੀ।
ਕੰਡੀਸ਼ਨ ਦਾ ਵੀ। ਹੂੰ ਅੱਛਾ, ਕੀ ਡਿਮਾਂਡ ਆ ਬਈ ਇਹਦੀ?
ਇਹਦੀ ਡਿਮਾਂਡ ਕਰਦੇ ਆਪਾਂ ਚਾਰ ਲੱਖ ਸੱਠ ਕੁ ਹਜ਼ਾਰ ਕਰਦੇ ਆ ਬਾਈ, ਸਾਢੇ ਚਾਰ ਦਾ ਦੇ ਦਾਂਗੇ ਬਾਈ, ਹੋਰ ਪੰਜ ਹਜ਼ਾਰ ਘਟਾ ਦੇ, ਪੰਤਾਲੀ ਦਾ ਦੇ ਦਾਂਗੇ ਬਾਈ,
ਇਹ ਕਿੰਨੇ ਦਾ ਦਵਾਂਗੇ? ਹੋਰ ਘੱਟ ਕਰ ਲਾ, ਪੰਜ ਪੰਜ ਨਹੀਂ, ਚਾਲੀ ਦੇ ਹੋਊਗਾ।
ਚੱਲ ਚਾਲੀ ਦਾ ਦੇ ਦਾਂਗੇ ਬਾਈ।
ਤੇ ਬਈ ਜਿਹੜਾ ਆ ਖੜਾ ਇਧਰਲੇ ਪਾਸੇ ਚੁਤਾਲੀ ਸਵਰਾਜ
ਇਹ ਬਾਈ ਦੋ ਹਜ਼ਾਰ ਚਾਰ ਮਾਡਲ ਆ, ਪਿਛਲੇ ਰੇਡੀਅਲ ਟਾਇਰ ਨਵੇਂ ਨੇ, ਮੁਰਲੇ ਵੀ ਨਵੇਂ ਨੇ, ਪੂਰਾ ਚੰਗਾ ਟਰੈਕਟਰ, ਇੰਜਣ ਗੇਅਰ ਦਾ ਵੀ ਮੈਂ ਕਹਿੰਦਾ ਸਾਰਾ ਓਰੀਜਨਲ ਆ ਟਰੈਕਟਰ ਬਾਈ, ਪੂਰਾ ਚੰਗਾ ਟਰੈਕਟਰ ਹੈ।
ਜਮੀ, ਹਾਂ, ਕੰਡੀਸ਼ਨ ਦਾ ਵੀ ਓਰੀਜਨਲ ਹੈ ਇਹ। ਇਹ ਕਿੰਨੇ ਦਾ ਬਣੂਗਾ
ਦੋ ਲੱਖ ਪਚਾਨਵੇਂ ਹਜ਼ਾਰ ਦਾ ਕਹਿੰਦੇ ਆਪਾਂ, ਮੌਕੇ ਤੇ ਬਾਈ ਦਸ ਹਜ਼ਾਰ ਹੋਰ ਪਚਾਸੀ ਦਾ ਦੇ ਦਾਂਗੇ।
ਮੌਕੇ ਤੇ?
ਹੋਰ ਮੈਂ ਘਟਾ ਦਾਂ ਦਸ ਹਜ਼ਾਰ ਰੁਪਇਆ?
ਦਸ ਨਾ ਘਟਾਈ, ਪੰਜ ਘਟਾ ਦੇ ਬਾਈ, ਅੱਸੀ ਦਾ ਦੇ ਦਾਂਗੇ ਵੀਰੇ।
ਚੱਲ ਕੋਈ ਗੱਲ ਨਹੀਂ। ਓਕੇ, ਤੇ ਆਹ ਵੀ ਦੱਸ ਦੀ ਬਈ ਜਿਹੜਾ ਪੰਜ ਪੰਜ ਖੜਾ ਛੇ ਸੌ ਪੰਜ ਡੀ ਆਈ।
ਇਹ ਅਰਜਨ ਨੋਵੋ ਬਾਈ, ਟਰੈਕਟਰ ਬਹੁਤ ਨਵਾਂ, ਇਹ ਵੀ ਨਾਲ ਦੇ ਹੀ ਟਾਇਰ ਆ, ਅਠਾਰਾਂ ਮਾਡਲ ਆ ਬਾਈ।
ਹਾਂਜੀ, ਓਕੇ। ਕਿੰਨਾ ਚੱਲਿਆ ਹੋਏ?
ਇਹ ਚੱਲਿਆ ਅਠਾਰਾਂ ਸੌ ਘੰਟੇ।
ਅਠਾਰਾਂ ਸੌ ਘੰਟਾ।
ਹਾਂਜੀ, ਇਹ ਪੰਜ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ, ਸਾਢੇ ਪੰਜ ਦਾ ਦੇ ਦਾਂਗੇ, ਹੋਰ ਵੀ ਘੱਟ ਕਰ ਦਾਂਗੇ ਭੱਟੀ ਸਾਹਿਬ।
ਕਿੰਨੇ ਦਾ ਦੇ ਦਈਏ ਫਿਰ ਆਪਾਂ ਇਹ? ਸਾਢੇ ਪੰਜ ਲੱਖ ਦਾ ਦਵਾਂਗੇ।
ਹੋਰ ਦੱਸ ਫਿਰ,
ਕਿੰਨਾ ਘਟਾ ਦਾਂ ਫਿਰ ਦੱਸ ਦੇ।
ਦਸ ਹਜ਼ਾਰ ਹੋਰ ਘਟਾ ਦੇ ਯਾਰ, ਚਾਲੀ ਦਾ ਦੇ ਦਾਂਗੇ। ਹੋਰ ਦੱਸ।
ਮੈਂ ਵੀ ਹੁਣ ਦਸ ਹਜ਼ਾਰ ਹੋਰ ਚੱਕੂ, ਤੀਹ ਦਾ ਦਵਾਵਾਂਗੇ।
ਨਹੀਂ, ਪੰਜ ਚੱਕ ਦੀ,
ਹੁਣ ਗੱਲ ਸੁਣ ਲੈ ਬਈ, ਭੱਜੀ ਨਾ, ਤੀਹ ਦਾ ਟਰੈਕਟਰ ਹੋਊਗਾ, ਠੀਕ ਆ।
ਤੀਹ ਦਾ ਧੱਕਾ ਹੋ ਜਾਊਗਾ ਬਾਈ।
ਤੇ ਹੁਣ ਆਹ ਆਹ ਖੜਾ ਜਿਹੜਾ ਇੱਧਰ, ਇਹ ਕਿੰਨੇ ਦਾ ਦਈਏ?
ਹਾਂਜੀ, ਇਹ ਤਰਾਨਵੇਂ ਮਾਡਲ ਆ ਬਾਈ।
ਅੱਛਾ,
ਇਹ ਵੀ ਟਰੈਕਟਰ ਹਜੇ ਧੋਇਆ ਵੀ ਨਹੀਂ, ਇਹ ਤਾਂ ਵਿਚਾਰਾ ਆਇਆ ਹੀ ਆ।
ਹੂੰ, ਠੀਕ ਆ।
ਹਾਂ, ਆ ਕੀ ਖੜਿਆ ਹਜੇ, ਮੁਰਲੇ ਟਾਇਰ ਨਵੇਂ ਨੇ।
ਮੂਹਰਲੇ ਟਾਇਰ ਨਵੇਂ ਨੇ, ਮਗਰਲੇ ਟਾਇਰ?
ਟਰੈਕਟਰ ਬਹੁਤ ਸੋਹਣਾ ਬਾਈ ਇਹ ਵੀ, ਹਜੇ ਧੋਣ ਵਾਲਾ ਜਾਣੀ ਗੰਦਾ ਜਿਹਾ, ਇਧਰੋਂ ਦਿਖਾ ਦੇ ਚਾਹੇ, ਪੂਰੀ ਫੁੱਲ ਵਧੀਆ ਬਾਈ, ਚਾਹੇ ਸੈਲਫ ਮਾਰ ਕੇ ਦੇਖ ਲਾ।
ਹਾਂ। ਉੱਦਾਂ ਸਟਾਰਟਿੰਗ ਸਟੂਟਿੰਗ ਚੰਗੀ ਹੈ ਟਰੈਕਟਰ ਦੀ? ਅੱਛਾ,
ਹਾਂ, ਧੋਣ ਵਾਲਾ, ਚਲਾਵੇ ਚਲੂਵੇ ਤਾਂ ਬਹੁਤ ਸੋਹਣਾ ਟਰੈਕਟਰ ਆ ਬਾਈ, ਪੂਰਾ ਸੋਹਣਾ ਟਰੈਕਟਰ ਆ ਬਾਈ।
ਇਹ ਕੰਡੀਸ਼ਨ ਦਾ ਵੀ ਓਰੀਜਨਲ ਹੀ ਹੈ ਬਈ, ਹਨਾ? ਤਰਾਨਵੇਂ ਮਾਡਲ।
ਹਾਂ ਜੀ ਹਾਂ, ਇਹ ਇੱਕ ਲੱਖ ਸੱਠ ਹਜ਼ਾਰ ਕਹਿੰਦੇ ਆ ਬਾਈ,
ਬਈ ਕਿੰਨੇ ਦਾ ਦਵਾਂਗੇ ਆਪਾਂ ਇਹ? ਹੋਰ ਕਰਦੇ ਮਾਨਤਾ ਨੇ ਚੋਂ
ਹੋਰ ਦਸ ਹਜ਼ਾਰ ਦਾ ਡੇਢ ਦਾ ਦੇ ਦਾਂਗੇ।
ਨਾ, ਇੱਕ ਚਾਲੀ ਦਾ,
ਚੱਲ ਇੱਕ ਚਾਲੀ ਦਾ ਦੇ ਦੇ, ਇੱਕ ਚਾਲੀ ਦਾ ਦੇ ਦੇ ਬਾਈ।
ਇੱਕ ਚਾਲੀ ਦਾ ਬਣੂ। ਜਿਹੜਾ ਬਈ ਆਹ ਖੜਾ ਦੋ ਸੌ ਆ, ਦੋ ਸੌ ਪੈਂਹਠ ਆ,
ਤੂੰ ਸਾਨੂੰ ਘਾਟਾ ਪਾਉਣੇ ਆਉਣਾ ਉਹਨਾਂ ਬੁਲਾਉਂਦੇ ਤੈਨੂੰ ਵੱਧਦੇ ਨੇ ਹੁਣ। ਇਹ ਬਾਈ ਸੇਲ ਹੋ ਗਿਆ।
ਅਸੇ ਸੇਲ ਹੋ ਗਿਆ।
ਹਾਂ, ਇਹ ਆਪਣੇ ਮਾਮਾ ਜੀ ਨੇ ਲੈ ਲਿਆ।
ਚਲੋ ਮੁਬਾਰਕਾਂ ਹੋਣ ਅਗਲੇ ਨੂੰ ਜਿਹੜਾ ਸੱਜਣ ਲੈ ਕੇ ਗਿਆ ਨਾ, ਵਾਧਾ ਕਰੇ।
ਹਾਂ ਜੀ ਹਾਂ ਜੀ ਵੀਰੇ, ਤੁਹਾਨੂੰ ਵੀ ਬਹੁਤ ਬਹੁਤ ਤੁਹਾਡਾ ਪੈੜਾ ਹੀ ਇੰਨਾ ਵਧੀਆ ਵੀਰੇ, ਅੱਜ ਵੀ ਤਾਂ ਤੂੰ ਵੇਚ ਕੇ ਹਟਿਆ ਟਰੈਕਟਰ, ਦੇਖ ਲੈ ਸਾਡਾ ਇੱਕ ਆਹ ਦੇਤਾ, ਇੱਕ ਹੋਰ ਦੇਤਾ।
ਤੇ ਬਈ ਮੈਂ ਹਾਲੇ ਤਾਂ ਬਕਿਆਊਂਗਾ, ਆਹ ਹਾਲੇ ਤਾਂ ਵੀਡੀਓ ਬਣੀ ਜਾਂਦੀ, ਹਾਲੇ ਤਾਂ ਬਕਿਆਊਂਗਾ।
ਨਾ ਚੱਲ ਪਹਿਲਾਂ ਹੀ ਵਿਕ ਜਾਂਦਾ ਤੇਰੇ ਤਾਂ, ਪਤਾ ਨਹੀਂ ਆਉਣ ਵਾਲੇ ਭਾਅ ਕੇ ਤੇਰੇ ਇੰਨੇ ਵਧੀਆ ਬਾਈ।
ਪਰ ਜਿਹੜੇ ਬਾਹਲੇ ਸੱਜਣ ਮੈਨੂੰ ਪੈਸੇ ਦੇ ਕੇ ਆਏ ਕਹਿ ਦਿੰਦੇ ਆ ਵੀ ਭੱਟੀ ਪੈਸੇ ਮੰਗਦਾ, ਹੁਣ ਉਹਨਾਂ ਦਾ ਕੀ ਹੱਲ ਕਰੀਏ?
ਨਾ ਬਾਈ ਨਾ, ਅਸੀਂ ਤਾਂ ਪੈਸੇ ਤਾਂ ਤੈਨੂੰ ਉਹੀ ਆ ਜਾਇਆ ਕਰ ਸਾਡੇ ਤਾਂ ਬਾਈ, ਤੂੰ ਚਾਹੇ ਵੀਡੀਓ ਵੀ ਨਾ ਬਣਾਇਆ ਕਰ, ਹੋਰ ਬਿਲਕੁਲ ਮੋੜਦਾ ਵੀਰੇ।
ਅੱਛਾ ਜੀ, ਮੈਂ ਮੁੱਲ ਮੋੜ ਕੇ ਜਾਣਾ ਬਈ, ਜਿਹੜੇ ਸੱਜਣਾਂ ਦੇ ਮਨ 'ਚ ਡਾਊਟ ਆ ਕੱਢ ਦਈਏ।
ਤੂੰ ਹਜੇ ਵੀਡੀਓ ਤਾਂ ਸ਼ਾਇਦ ਕੱਲ ਨੂੰ ਪਾਵੇਂ ਪਰਸੋਂ ਨੂੰ ਪਾਵੇਂ, ਪਤਾ ਨਹੀਂ ਪੈੜਾ ਹੀ।
ਹਾਂ,
ਮੇਰਾ ਤਾਂ ਬੇਟਾ ਵੀ ਕਹਿੰਦਾ ਜਿੱਦਣ ਕਹਿੰਦਾ ਆ ਜਾਂਦਾ ਅੰਕਲ ਵੀ ਪਤਾ ਨਹੀਂ ਆਪਣੇ ਦੋ ਤਿੰਨ ਤਾਂ ਉਹੀ ਵਿਕ ਜਾਂਦੇ, ਕਹਿੰਦਾ ਹਜੇ ਵੀਡੀਓ ਵੀ ਨਹੀਂ ਪਾਉਂਦੇ ਹੁੰਦੇ।
ਅੱਛਾ,
ਮੈਂ ਕਈ ਵਾਰੀ ਬਸ ਲੱਕ ਹੀ ਹੁੰਦਾ ਬੰਦੇ ਦਾ ਵੀਰੇ, ਸਾਡੇ ਵਾਸਤੇ ਤੂੰ ਬਹੁਤ ਲੱਕੀ ਆ, ਹੋਰ ਦਾ ਵੀਰੇ ਮੈਨੂੰ ਪਤਾ ਨਹੀਂ <laughs> ਕਿ ਨਹੀਂ ਬਾਈ।
ਚਲੋ, ਹੂੰ, ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ।
ਆਪਾਂ ਕਹਿ ਸਕਦੇ ਆਪਾਂ ਵੀ ਸਾਡੇ ਵਾਸਤੇ ਬਹੁਤ ਲੱਕੀ ਆ ਬਾਈ।
ਹਾਂ, ਧੰਨਵਾਦ ਤੁਹਾਡਾ ਬਾਈ, ਹਨਾ। ਬਾਈ ਜਿਹੜਾ ਮਹਿੰਦਰਾ ਦੋ ਸੌ ਪਝੱਤਰ ਆ,
ਹਾਂਜੀ, ਇਹ ਵੀਰੇ ਹੈਗਾ ਪਚਾਨਵੇਂ ਮਾਡਲ।
ਪਚਾਨਵੇਂ ਮਾਡਲ, ਕਿੰਨੇ ਦਾ ਦੇ ਦਈਏ?
ਹਾਂਜੀ, ਇਹ ਡੇਢ ਲੱਖ ਦਾ ਦੇ ਦੇ ਬਾਈ,
ਹੋਰ ਕਰਦੇ ਰਹੇ ਤਾਂ
ਹੋਰ ਚਾਲੀ ਦਾ ਦੇ ਦਾਂਗੇ।
ਤੀਹ ਦਾ ਹੀ ਦਵਾਵਾਂਗੇ।
ਤੂੰ ਇਕੱਠਾ ਹੀ ਦਸ ਚੱਕ ਦਿੰਦਾ ਯਾਰ, ਔਖਾ ਕਰ ਦੇਗਾ ਤੂੰ ਸਾਨੂੰ ਮੈਨੂੰ ਲੱਗਦਾ ਹੈਂ।
ਤੇ ਜਿਹੜਾ ਆਹ ਖੜਾ ਵੀ ਫਾਰਮ ਸੱਠ, ਔਖੇ ਨਹੀਂ ਹੁੰਦੇ ਆਪਾਂ ਨਾ। ਮੈਂ ਪਤਾ ਗੱਲ ਕੀ ਹੁੰਦੀ ਆ ਬਈ, ਹੁਣ ਕਿਸੇ ਸੱਜਣ ਨੇ ਮਹੀਨੇ ਦੇ ਵਿੱਚ ਵੇਚਣੇ ਚਾਰ ਟਰੈਕਟਰ, ਤੁਸੀਂ ਦੋ ਦਿਨਾਂ 'ਚ ਚਾਰ ਵੇਚ ਦਿੰਦੇ ਹੋ।
ਹਾਂਜੀ, ਆਹੋ ਇਹ ਤਾਂ ਗੱਲ ਨਹੀਂ, ਇਹ ਤਾਂ ਗੱਲ ਹੈਗੀ, ਚਲੋ ਬਾਬੇ ਦੀ ਮਿਹਰ ਆ ਵੀਰੇ।
ਆਪਣਾ ਬਜਟ ਬਾਬੇ ਦੀ ਕਿਰਪਾ ਨਾਲ ਉਹਨਾਂ ਨਾਲ ਮੂਹਰੇ ਜਾਂਦਾ। ਹੁਣ ਜੇ ਪਤਾ ਗੱਲ ਕੀ ਹੈ ਬਈ, ਨਵੇਂ ਸੱਜਣ ਆਉਂਦੇ ਆ, ਹੁਣ ਡੇਲੀ ਤੁਹਾਡੇ ਲਈ ਜਿਹੜੇ ਟਰੈਕਟਰ ਲੈ ਗਏ ਉਹ ਕਿੰਨੇ ਸੱਜਣਾਂ ਨੂੰ ਦੱਸ ਪਾਉਂਦੇ ਆ ਵੀ ਜਦੋਂ ਬਾਹਲੇ ਮਾਰਜਨ ਨਹੀਂ ਰੱਖਦੇ, ਹਨਾ।
ਨਹੀਂ ਚਲੋ ਉਹ ਗੱਲ ਹੈਗੀ ਬਿਲਕੁਲ, ਨਹੀਂ ਇਹ ਤਾਂ ਗੱਲ ਹੈਗੀ ਆ ਬਾਈ, ਬਿਲਕੁਲ ਇਹ ਗੱਲ ਹੈਗੀ ਆ ਜ਼ਰੂਰ। ਨਾ ਬਾਹਲਾ ਨਹੀਂ ਹੋਣਾ ਸੀ, ਬਸ ਇਹੀ ਚੀਜ਼ ਤੇ ਲੱਗਿਆ ਵੀ ਮਾਰਜਨ ਕੋਈ ਚੱਕਰ ਨਹੀਂ ਹੈਗਾ, ਬਸ ਟਰੈਕਟਰ ਜਿੰਨੇ ਵਿਕਦੇ ਵੇ
ਹਾਂ, ਅੱਧੇ ਤਾਂ ਮੈਨੂੰ ਐ ਵੀ ਨਹੀਂ ਬੁਲਾਉਂਦੇ ਹੁਣ ਵੀ ਉਹ ਦਸ ਦਸ ਹਜ਼ਾਰ ਰੁਪਏ ਡਿਸਕਾਊਂਟ ਕਰਾ ਦਿੰਦਾ ਧੱਕੇ ਨਾਲ ਹੀ।
<laughs> ਬਾਈ। ਅਸੀਂ ਤਾਂ ਆਪ ਡਰਦੇ ਆ ਹੁਣ ਤੂੰ ਚੱਕ ਦੇਣਾ ਫੱਟੇ।
ਆਹ ਇਹਦਾ ਬਾਰੇ ਦੱਸਦੇ ਹੁਣ ਫਾਰਮ ਸੱਠ।
ਹੋਰ ਪਰ ਤੈਨੂੰ ਕਦੇ ਲਾਂਭਾ ਆਇਆ ਵੀ ਬਾਈ ਤਾਂ ਵੀਡੀਓ 'ਚ ਇੰਨੇ ਦਾ ਕਹਿਤੀ ਸੱਤੇ ਉਹਨਾਂ ਨੇ ਇੰਨੇ ਦਾ ਦਿੱਤਾ ਨਹੀਂ ਹੋਇਆ ਕਦੇ ਏਦਾਂ?
ਨਹੀਂ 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 ਹੋਇਆ।
ਫਿਰ ਆਪਾਂ ਬਾਈ ਦਿੰਨੇ ਆ, ਜਿਹੜੀ ਗੱਲ ਕਹਿਤੀ ਆ ਬੰਦੇ ਨੂੰ ਕਹਿ ਦਿੰਦਾ ਵੀ ਦਿਖਾ ਦੇ ਵੀਰੇ ਵੀਡੀਓ, ਜੇ ਕਿਹਾ ਹੋਇਆ ਤਾਂ ਲੈ ਜਾ, ਚਾਹੇ ਘਾਟਾ ਵੀ ਪੈ ਜੇ ਕੋਈ ਚੱਕਰ ਨਹੀਂ।
ਮੈਂ ਸਮਾਂ ਕਿਸੇ ਨੂੰ ਕਹਿ ਦਿੰਦਾ ਨਾ ਵੀ ਮੈਂ ਮੈਂ ਹੋਰ ਵੀ ਕਹਿ ਦਿੰਦਾ ਨਾ ਵੀ ਜੇ ਸੱਤੇ ਉਰੀ ਪੰਜ ਸੱਤ ਹਜ਼ਾਰ ਰੁਪਏ ਪਿੱਛੇ ਅੜ ਗਏ, ਮੇਰੇ ਕੰਨ ਨਾਲ ਫੋਨ ਲਾ ਦਿਓ।
ਹਾਂ, ਕਹਿੰਦੇ ਆ ਸਾਨੂੰ ਬਹੁਤ ਵੀ ਫਿਰ ਕਰੀਏ ਭੱਟੀ ਨੂੰ ਫੋਨ, ਕਹਿੰਦਾ ਬਾਬਾ ਲੈ ਜਾ ਤੁਸੀਂ ਫੋਨ ਰਹਿਣ ਦਿਓ।
ਹਾਂ, ਮੈਂ ਕਹਿੰਦਾ
ਵੀ ਤੁਸੀਂ ਉੱਦਾਂ ਹੀ ਲੈ ਜਾਓ ਬਾਈ। ਹਾਂਜੀ, ਇਹ ਬਾਈ ਦੋ ਹਜ਼ਾਰ ਛੇ ਮਾਡਲ ਆ।
ਆ ਇਹਦੀ ਡਿਟੇਲ ਸੇਮ ਮਾਡਲ ਆ, ਨੰਬਰ ਸਾਰਿਆਂ ਦੇ ਪੰਜਾਬੀ ਨੇ।
ਹਾਂਜੀ, ਨੰਬਰ ਇਹ ਪੰਜਾਬੀ ਨੇ ਆਪਣੇ ਕੋਲ ਛੱਤੀ ਤੀਹ ਖੜਾ, ਇੱਕ ਦੋ ਦੋ ਬਸ ਹਾਲੈਂਡ ਹਰਿਆਣਾ ਨੇ, ਬਾਕੀ ਸਾਰੇ ਪੰਜਾਬ ਨੇ।
ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਬਾਈ ਦੋ ਸੱਠ ਦਾ ਕਹਿੰਦੇ ਆ, ਜਾਂ ਪੰਜ ਸੱਤ ਹਜ਼ਾਰ ਹੋਰ ਘਟਾ ਦਾਂਗੇ, ਢਾਈ ਦਾ ਦੇ, ਚੱਲ ਚਾਲੀ ਦਾ ਦੇ ਦੇ ਬਾਈ।
ਜੈ ਜੈ ਤੇ ਆ ਜਾ, ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਬਣੂ। ਠੀਕ ਹੈ ਜੀ। ਬਈ ਜਿਹੜਾ ਆ ਖੜਾ ਫੋਰਡ ਹੋਣਾ
ਇਹ ਉੱਨੀ ਸੌ ਤਰਾਨਵੇਂ ਮਾਡਲ ਆ ਜੀ।
ਤਰਾਨਵੇਂ ਮਾਡਲ, ਇਹ ਪੇਂਟ ਹੋਇਆ ਹੋਇਆ ਹੈ ਨਾ?
ਹਾਂਜੀ, ਇਹ ਤਿਆਰ ਕਰਾਇਆ ਬਾਈ ਸਾਰਾ ਇੰਜਣ ਗੇਅਰ ਤੋਂ ਲੈ ਕੇ ਖੁਲਾ ਕੇ, ਜਾਣੀ ਇੰਜਣ ਦਾ ਗੇਅਰ ਦਾ, ਚਾਰੇ ਟਾਇਰ ਨਵੇਂ, ਮਗਰਾੜ ਨਵੇਂ, ਡੈਕ ਡੁੱਕ ਲਵਾ ਕੇ ਜਾਣੀ ਸੋਹਣਾ ਬਣਾਇਆ ਸੀ ਪੂਰਾ ਬੰਦੇ ਨੇ ਵੀਰੇ।
ਅੱਛਾ, ਹੂੰ ਓਕੇ। ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਆਪਾਂ ਕਹਿੰਦੇ ਇੱਕ ਲੱਖ ਪਚਾਸੀ ਹਜ਼ਾਰ ਦਾ ਕਹਿੰਦੇ ਬਾਈ, ਜਾਂ ਪੰਜ ਸੱਤ ਹਜ਼ਾਰ ਦੀ ਉਹ ਗੁੰਜਾਇਸ਼ ਹੈ ਚ ਬਾਈ ਪੱਟੀ।
ਜੈ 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 ਕਿੰਨੇ ਦਾ ਬਣੂ? ਅੱਛਾ, ਇੱਕ ਲੱਖ ਸੱਤਰ ਹਜ਼ਾਰ ਦਾ ਬਣ ਜੂ।
ਹਾਂ, ਚੱਲ ਸੱਤਰ ਦਾ ਦੇ ਦਾਂਗੇ ਬਸ।
ਚੱਕੋ ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂਜੀ,
ਬਈ ਜਿਹੜਾ ਆ ਖੜਾ ਪਚਾਨਵੇਂ ਸੌ ਝੋਟਾ ਯਾਰ।
ਇਹ ਝੋਟਾ ਆਪਾਂ ਕਹਿੰਦੇ ਆ ਬਈ ਚਾਰ ਲੱਖ ਸੱਠ ਹਜ਼ਾਰ ਦਾ, ਸਤਾਰਾਂ ਮਾਡਲ ਆ, ਨਾਲ ਦੇ ਟਾਇਰ ਨੇ, ਬਹੁਤ ਵਧੀਆ ਟਰੈਕਟਰ ਆ ਬਾਈ।
ਹੂੰ
ਡੈਕ ਡੁੱਕ ਸਤਰੀ ਸੁਤਰੀ ਲੱਗੀ ਆ, ਬੰਪਰ ਵੀ ਸਪੈਸ਼ਲ ਲਵਾਇਆ ਬੰਦੇ ਨੇ ਵੀ ਆ ਪਿੰਨ ਕੱਢੋ ਇਹਦੇ ਨਹੀਂ ਬੰਪਰ ਬਾਈ ਮੂਹਰੇ ਨੂੰ ਆਉਂਦਾ, ਵੀ ਆ ਪਿੰਨ ਕੱਢੋ, ਬੰਪਰ ਇੱਧਰ ਨੂੰ ਕਰੋ, ਸੋ ਚੱਕ ਲਓ।
ਹੂੰ ਹਾਂ ਹੂੰ
ਹਾਂ, ਵਧੀਆ ਸਿਸਟਮ ਕਰਾਇਆ, ਲਾਈਟਾਂ ਲੂਟਾਂ ਲੋ, ਕਾਰਤੂਸ ਪੂਰਾ ਸੋਹਣਾ ਬਣਾਇਆ ਬਾਈ, ਕਾਰਤੂਸ ਵਾਂਗੂ ਹੀ ਚੱਲਦਾ, ਜ਼ੋਰ ਜ਼ੋਰ ਬਹੁਤ ਆ ਬਾਈ।
ਹਾਂ ਐ ਘੁੰਮ ਜਾਂਦਾ। ਕਾਰਤੂਸ ਲਿਖਿਆ ਹੈ ਮੂਰੇ, ਚੱਲਦਾ ਵੀ ਕਾਰਤੂਸ ਵਾਂਗੂ ਆ ਹਨਾ, ਅੰਨਾ ਜ਼ੋਰ ਆ ਬਈ।
ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ ਇਹ।
ਤੇ ਉਹ ਦੇਖੀ ਉਹ ਸਿਸਟਮ ਲੱਗਿਆ ਹੋਇਆ ਬਾਈ।
ਹਾਂ, ਡੈਕ ਡੁੱਕ ਸਾਰਾ ਚੱਲਦਾ, ਐਲ ਈ ਡੀ ਲਾਈਟਾਂ, ਪੱਖਾ ਪੁੱਖੇ ਤੋਂ ਲੈ ਕੇ ਹਰੇਕ ਚੀਜ਼ ਸੋਹਣਾ, ਸ਼ੌਕੀਨ ਬੰਦੇ ਕੋਲੋਂ ਆਇਆ ਬਹੁਤ ਬਹੁਤ ਬਾਈ।
ਓਕੇ, ਕੰਡੀਸ਼ਨ ਦਾ ਵੀ ਬੜਾ ਚੰਗਾ ਬਈ, ਸਾਂਭਿਆ ਟਰੈਕਟਰ ਬਹੁਤ ਹੋਇਆ ਨਾ। ਕਿੰਨੇ ਦਾ ਦਵਾਂਗੇ ਸੱਤੂ ਬਈ ਆਪਾਂ?
ਇਹ ਆਪਾਂ ਚਾਰ ਸੱਠ ਦਾ ਕਹਿੰਦੇ ਆ ਜੀ, ਸਾਢੇ ਕੁ ਚਾਰ ਦਾ ਲਾ ਕੇ ਚੱਲ ਬਈ,
ਥੋੜਾ ਸਾਢੇ ਕੁ ਚਾਰ ਵੀ ਤੂੰ ਜਾਇਜ਼ ਜਿਹੇ ਕਰ ਦੇ ਰੇਟ,
ਜਾਂ ਚਾਲੀ ਕਰ ਦੇ,
ਤੀਹ ਕਰਾ ਦਾਂ, ਚਾਰ ਲੱਖ ਤੀਹ ਹਜ਼ਾਰ।
ਕਰ ਦੇ ਤੀਹ ਕਰ ਦੇ ਬਾਈ, ਤੀਹ ਕਰ ਦੇ।
ਤੇ ਆਹ ਬਈ ਆਹ ਫੋੜ ਸੱਚ ਇਹਦੇ ਵਿੱਚ ਇੰਚ।
ਇਹ ਉੱਨੀ ਸੌ ਉਨਾਨਵੇਂ ਮਾਡਲ ਆ ਬਾਈ। ਇਹਦੇ ਕਈ ਵਾਰ ਡਿਮਾਂਡ ਕਰਦੇ ਲੋਕ ਵੀ ਲੇਲੈਂਡ ਦੇ ਇੰਜਣ ਵਾਲਾ ਸਾਨੂੰ ਚਾਹੀਦਾ। ਇੱਕ ਦਿਨ ਬੰਦੇ ਆ ਯਾਰ ਮੋਹਾਲੀ ਕਰਨੀ ਬਾਈ, ਉਹਨਾਂ ਨੇ ਤਿਆਰ ਕਰਾਉਣਾ ਤੀ।
ਹਾਂ ਅੱਛਾ, ਹਾਂ
ਕਈ ਮੇਰੇ ਵੀਰ ਨੇ ਜੇ ਕਿਸੇ ਨੇ ਤਿਆਰ ਕਰਾਉਣਾ ਉਹ ਭਾਲਦੇ ਆ ਕੋਈ ਲੇਲੈਂਡ ਦਾ ਸਾਈਨ ਹੁੰਦਾ।
ਵੀ ਲੇਲੈਂਡ ਦਾ ਇੰਜਨ ਹੈ ਚ।
ਹਾਂ, ਇਹ ਉਨਾਨਵੇਂ ਚ ਆਇਆ ਬਾਈ ਕਹਿੰਦੇ, ਉਹ ਜਿਹਨੇ ਤਿਆਰ ਕਰਾਉਣਾ ਕਿਸੇ ਨੇ ਲੈਣਾ ਹੋਵੇ ਆਪਾਂ ਦੇ ਦਾਂਗੇ ਬਾਈ ਵਾਜਬ ਰੇਟ ਨਾਲ ਹੀ।
ਓਕੇ,
ਉਹ ਫੁੱਲ ਵਧੀਆ ਬਾਈ ਚਲਾਵੇ ਦਾ ਤਾਂ ਫੁੱਲ ਵਧੀਆ ਬਾਈ, ਫੁੱਲ ਵਧੀਆ।
ਉਦਾਂ ਉਹੀ ਚੱਲ ਚਲਾਵੇ ਦਾ ਕਿਵੇਂ ਇਹ? ਅੱਛਾ ਫੁੱਲ ਓਕੇ ਆ। ਕਿੰਨੇ ਦਾ ਦੇ ਦਈਏ ਆਪਾਂ ਬਈ?
ਇਹ ਆਪਾਂ ਲੱਖ ਰੁਪਏ ਦਾ ਕਹਿੰਦੇ ਆ ਬਾਈ।
ਲੱਖ ਦਾ।
ਹਾਂ, ਨੱਬੇ ਦਾ ਦੇ ਦੇ ਬਾਈ, ਪਚਾਸੀ ਕਰ ਦੇ ਯਾਰ, ਤੇ ਤੋਂ ਹੀ ਲੈਣਾ ਪੰਜ ਹਜ਼ਾਰ ਵੀਰੇ, ਦੇਖ ਲੈ।
ਕਿੰਨੇ ਦਾ ਦਈਏ ਮੌਕੇ ਤੇ? ਅੱਸੀ ਹਜ਼ਾਰ ਦਾ ਚੁਕਾਵਾਂਗੇ, ਅੱਸੀ ਹੋ ਜੂ ਬਸ ਹਨਾ। ਤੇ ਆਹ ਟਰਾਲੀਆਂ ਦੱਸ ਦੀ ਫਿਰ ਆਪਾਂ ਦੋ ਬਈ।
ਹਾਂ, ਦੱਸ ਦੇ ਬਾਈ, ਦੱਸ ਦੇ।
ਆਹ ਕਿੰਨੇ ਕਿੰਨੇ ਕੀ ਸੋਲਾਂ ਫੁੱਟੀ ਆ।
ਇਹ ਸੋਲਾਂ ਸੱਤ ਆ ਬਾਈ।
ਓਕੇ,
ਹਾਂਜੀ, ਇਹ ਟਾਟਾ ਸੇਲ ਦਾ ਮਾਲ ਆਪਾਂ ਇਹ ਟਾਟਾ ਸੇਲ ਦਾ ਲਾਉਂਦੇ ਵੀਰੇ, ਇਹ ਹੋ ਗਿਆ ਤੇ ਥੱਲੇ ਵਾਲੇ ਬੱਤੇ ਹੋ ਗਏ, ਐਮ ਸੀ ਦੀ ਚਾਸੀ ਲਾਉਂਦੇ ਆ।
ਅੱਛਾ ਓਕੇ ਓਕੇ। ਟਾਇਰ ਟੂਰ ਬੇਦਾਗ ਹੁੰਦੇ ਆ ਬਈ?
ਹਾਂਜੀ, ਟਾਇਰ ਟੂਰ ਬੇਦਾਗ ਵੀਰੇ, ਦੋ ਢਾਈ ਸੌ ਕੁਆਂਟਲ ਤੱਕ ਆਪਣੀ ਇਹਦੀ ਜ਼ਿੰਮੇਵਾਰੀ ਆ ਸੋਲਾਂ ਸੱਤ ਦੀ।
ਇਹਦੇ ਵਜਨ ਕਿੰਨਾ ਕੁ ਬਈ?
ਜਿਹੋ ਜਿਹਾ ਹੁੰਦਾ ਆਪਾਂ ਦੱਸਦੇ ਹਾਂ, ਅਠਾਈ ਕੁਆਂਟਲ ਦੀ ਆ ਬਾਈ।
ਬੈੱਡ ਚਾਰੇ ਪਾਸੇ ਦੇ?
ਹਾਂ, ਬੈੱਡ ਸਾਰੇ ਪਾਸੇ ਲੱਗਿਆ, ਪਿੱਛੇ ਪੋਸਟਰ ਬੂਸਟਰ ਲੱਗਿਆ ਹੋਇਆ, ਵਧੀਆ ਜਾਲੀ ਜੂਲੀ ਲਾ ਕੇ ਐਨ ਵਧੀਆ ਤਿਆਰ ਕਰਾਉਂਦੇ ਆ ਬਾਈ ਟਰਾਲੀਆਂ ਆਪਾਂ।
ਓਕੇ ਓਕੇ। ਮੰ ਆ ਬੈੱਡ ਵੀ ਨਾਲ ਦੇਵਾਂਗੇ ਮੰਜਾ
ਮੰਜਾ ਮੁੰਜਾ ਲੱਗਿਆ ਹੋਇਆ ਨਾਲ ਬਾਈ ਸੋਲਾਂ ਦੇ ਤਾਂ।
ਬਈ। ਕੀ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਬਾਈ ਆਪਾਂ ਸਵਾ ਤਿੰਨ ਕਰਦੇ ਹੁੰਦੇ ਆ, ਬਾਕੀ ਮਾੜਾ ਮੋਟਾ ਘੱਟ ਵੱਧ ਕਰ ਦਿੰਦੇ ਆ, ਕਈ ਵਾਰੀ ਵਿੱਚ ਕੱਟਣੀ ਕੁੱਟਣੀ ਵੀ ਪੈ ਜਾਂਦੀ ਆ ਟਰਾਲੀ ਬਾਈ।
ਅੱਛਾ, ਧਰਮੇ ਟਰਾਲੀ ਇਧਰਲੇ ਪਾਸੋਂ, ਇੱਧਰ ਤਾਂ ਟਰਾਲੀ
ਹਾਂ, ਟਾਇਰ ਟੂਰ ਵਧੀਆ ਟਾਇਰ ਨੇ ਬਾਈ, ਸਾਰਾ ਦਿਖਾ ਦੇ, ਪਿੱਛੋਂ ਦਿਖਾ, ਸਿਨਰੀਆਂ ਲੱਗੀਆਂ ਨੇ ਪਿੱਛੋਂ ਵੀ ਮਾਰਦੇ ਵੀਰੇ ਚਾਹੇ,
ਆ ਦੇਖ, ਆ ਆ ਦੇਖੀ ਆ ਕਿੰਨੇ ਸੋਹਣੇ ਲੱਗੇ ਹੋਏ ਆ, ਸਾਈਡਾਂ ਦਿਖਾ ਸਾਰੀ ਯਾਰ।
ਪੂਰਾ ਸੋਹਣੇ ਆ ਬਾਈ।
ਆਹ ਉਹਦੇ ਕਿਸਾਨ ਯਾਰ ਸ਼ੌਂਕ ਨਾਲ ਤਿਆਰ ਕਰਾਈ ਹੋ ਬਈ ਹਨਾ।
ਨਾ ਪੂਰੀ ਐਨ ਕਰਾਉਂਦੇ ਆ ਬਾਈ, ਰੀਜਨਲ ਐ ਨਹੀਂ ਵੀ ਉਹੀ ਬਾਈ।
ਆਹ ਦੇਖੋ ਧਰਮੇ ਦੇਖੋ ਏ ਪਿੱਛੋਂ ਐ ਇਹ ਕੱਲੀ ਨਾ ਦਿਖਾਈ।
ਪੂਰੀ ਪਿੱਛੋਂ ਦਿਖਾ ਦੇ ਬਾਈ, ਸਿਨਰੀਆਂ ਲੱਗੀਆਂ ਹਨ ਬਾਈ ਪੂਰੀਆਂ, ਤਿੰਨ ਤਿੰਨ ਹੁੱਕ ਦੇਖ ਲਾ ਲਾਏ ਹੋਏ ਨੇ ਟੋਚਨ ਪਾਉਣ ਨੂੰ।
ਉਹ ਉਹ ਵੀ ਬਈ ਆ ਤਣ ਤਣ ਹੁੱਕਾਂ ਯਾਰ, ਇਹ ਤਾਂ ਥੋੜਾ ਬਹੁਤ ਮਜ਼ਬੂਤੀ ਕੰਮ ਆ।
ਹਾਂਜੀ ਹਾਂ, ਪੂਰੀ ਵਧੀਆ ਕਰਾਉਂਦੇ ਆ ਬਾਈ ਆਪਾਂ, ਇਦਾਂ ਨਹੀਂ ਹੈਗਾ ਵੀ ਉਹੀ ਕੋਈ ਜਿੱਦਾਂ ਚਲੋ ਹਰਿਆਣੇ ਹਰਿਆਣੇ ਚ ਵੀ ਕਰਾਈ ਜਾਂਦੇ ਆ,
ਹੂੰ ਧਰਮੇ ਇਦੋਂ ਉਹ ਵੀ ਦਿਖਾ ਦੇ ਪਿੱਛੋਂ, ਉਹ ਵੀ ਦਿਖਾ ਦੇ। ਉਹ ਕਿੰਨੀ ਸੋਹਣੀ ਟਰਾਲੀ, ਉਹ ਵੀ ਲੋਕੋ ਦੀ ਵੀ ਘੈਂਟ ਆ।
ਪੂਰੀ ਵਧੀਆ ਤਿਆਰ ਕਰਾਉਂਦੇ ਆ। ਦੇਖ ਲੈ ਬਾਈ, ਸਲੈਂਸਰ ਸਲੂੰਸਰ ਲਾ ਕੇ ਆਇਆ ਨਾ, ਇਹੋ ਜਿਹੀ ਗੱਲ ਨਹੀਂ
ਹੂੰ ਦੇਖ, ਇਹ ਨਹੀਂ ਵੀ ਕੋਈ ਸਮਝੌਤਾ ਕੀਤਾ ਹੋਊਗਾ ਡਬਲ ਡਬਲ ਸਲੈਂਸਰ ਬਈ ਕੱਲੇ ਨਾਲ ਵੀ।
ਨਾ। ਕੋਈ ਨਹੀਂ, ਥੱਲੇ ਕੈਂਚੀ ਕੁੰਚੀ ਸਾਰੀ ਲਵਾਈ ਹੋਈ ਆ ਬਾਈ, ਐ ਨਹੀਂ ਹੈਗਾ ਵੀ ਉਦਾਂ ਹੀ ਆਪਾਂ ਐ ਹੁੰਦਾ ਬਈ ਲਾਂਭਾ ਨਾ ਆ ਜਾਏ ਕੋਈ ਸਾਡੇ ਤਾਂ ਫਿਰ ਉਰੇ ਲੋਕਲ ਗਾਹਕ ਆ ਬਾਈ, ਅਗਲੇ ਨੂੰ ਕਹਿ ਕੇ ਦਿੰਨੇ ਆ ਵੀ ਕੋਈ ਸਾਡਾ ਕੋਈ ਰਿਮ ਟੁੱਟ ਜੇ ਜਾਂ ਕੋਈ ਟਾਇਰ ਫਟ ਜੇ, ਸਾਡੇ ਉਰੇ ਖੜਾ ਜਿਓ ਵੀਰੇ, ਲਾਲ ਦਾਬੂ ਕੁਛ ਵੀ ਹੋਵੇ ਸਾਡੇ ਟਰਾਲੀ ਕੱਢ ਜਾਓ, ਪੈਸੇ ਲੈ ਜਾਓ, ਇੰਨੀ ਜ਼ਿੰਮੇਵਾਰੀ ਦੇ ਕੇ ਬਾਈ ਤੋਰਦੇ ਆ।
ਧਰਮੇ ਨੀ ਬੈਠ ਕੇ ਦਿਖਾਈ ਸਾਰੀ। ਸਹੀ ਗੱਲ ਆ ਮਹਾਰਾਜ। ਹੁੱਕ ਦਿਖਾ ਲੈ। ਹਾਂ ਅੱਛਾ ਓਕੇ ਬਈ, ਫਿਰ ਗੁੱਡ ਹੈ ਯਾਰ ਤੁਸੀਂ ਵੀ ਹਨਾ।
ਹਾਂ, ਜਿੰਨੇ ਕੁ ਜਿਹੜੇ ਜਿੰਨੀ ਕੁ ਜਿਹੜੇ ਟਾਇਰ ਉਨੀ ਗਰੰਟੀ ਦਿੰਨੇ ਆਪਾਂ ਨਾ।
ਸਵਾ ਤਿੰਨ ਲੱਖ ਡਿਮਾਂਡ ਆ ਮੌਕੇ ਤੇ, ਇਹਦੇ ਚ ਤਾਂ ਕਰੋਗੇ ਮਾਨਤਾ?
ਹੋਰ ਕਰ ਦਾਂਗੇ ਬਾਈ, ਇਹ ਦਸ ਪੰਦਰਾਂ ਹਜ਼ਾਰ ਘੱਟ ਕਰ ਦਾਂਗੇ।
ਚਲੋ ਕੋਈ ਓਕੇ ਬਈ। ਜਿਹੜੀ ਆ ਖੜੀ ਏ?
ਇਹ ਚੌਦਾਂ ਸੱਤ ਆ ਬਾਈ, ਇਹਦੇ ਵੀ ਇਹੀ ਚੀਜ਼ ਆ, ਟਾਟਾ ਸੇਲ ਦਾ ਮਾਲ ਹੁੰਦਾ, ਐਮ ਸੀ ਦੀ ਚਾਸੀ ਆ, ਤੇ ਇਹ ਵੀ ਟਰਾਲੀ ਇਹ ਵੀ ਵਧੀਆ ਪੂਰੀ ਵੀਰੇ।
ਅੱਛਾ, ਚੌਦਾਂ ਸੱਤ ਛੇ। ਓਕੇ ਦੇਖ ਮੈਂ ਉਹ ਟਾਇਰ ਟੂਰਾਂ ਦੀ ਰੰਮਾਂ ਦੀ ਕਰਵਾ ਚੱਕ ਜਮਾ ਯਾਰ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂ ਪੂਰਾ ਸੋਹਣਾ ਬਾਈ ਇਹ ਵੀ
ਗਰਦ ਗੁਰਦ ਖੋਰੇ ਸਾਰੇ ਐ ਲਾ ਕੇ ਦਿੱਤੇ ਆ।
ਪੂਰਾ ਸਾਰਾ ਕੁਝ ਲਾ ਕੇ ਬਾਈ, ਲਾਈਟਾਂ ਲੂਟਾਂ ਵੀ ਲਾਈਆਂ ਹਨ, ਬਸ ਤਾਰਾਂ ਹੀ ਪਾਉਣੀਆਂ ਨੇ।
ਹਾਂ ਤੇ ਆਹ ਦੇ ਹਥਿਆਰ ਸਾਰੇ ਆਹ ਦੇਖੋ, ਘੋੜੇ ਘੂੜੇ ਲਾਏ ਹੋਏ ਨੇ ਪੂਰੇ, ਲਾਈਟਾਂ ਲੂਟਾਂ ਸਾਰੀਆਂ ਲੱਗੀਆਂ ਹੋਈਆਂ ਨੇ
ਪੂਰੀ ਵਧੀਆ ਬਣਾਉਂਦੇ ਆ ਬਾਈ।
ਬਈ। ਇਹ ਇਹਦਾ ਕੀ ਡਿਮਾਂਡ ਹੈ?
ਆ ਦਿਲ ਆ ਨਾ, ਇਹੋ ਜਿਹੀ ਗੱਲ ਨਹੀਂ ਹੈਗੀ, ਆਪਾਂ ਜਿਹੜੀ ਚੀਜ਼ ਕਹਿੰਦੇ ਆ ਉਹੀ ਹੋਊਗੀ ਬਾਈ।
ਹੂੰ ਡਾਲਾ ਡੂਲਾ ਧਰਮੇ ਪੂਰਾ
ਇਹਦੀ ਡਿਮਾਂਡ ਆਪਾਂ ਬਾਈ ਦੋ ਪਚੱਤਰ ਕਰਦੇ ਆ। ਇਹ ਡਾਲਾ ਸਾਈਡ ਤੇ ਨੂੰ ਖੁੱਲਦਾ ਬਾਈ, ਦੂਜੇ ਲੋਟ ਵੀ ਖੁੱਲਦਾ ਕਰ ਸਕਦੇ ਹੋ।
ਦੋ ਲੱਖ। ਅੱਛਾ ਹਾਂ
ਇਹ ਲਿਫਟ ਵਾਲੀ ਕਰਕੇ ਫਿਰ ਜੇ ਥੱਲੇ ਨੂੰ ਖੁੱਲਦਾ ਕਰ ਲਾ ਬਾਈ, ਮੂਹਰੋਂ ਚ ਲਿਫਟ ਚੱਕਦੇ ਨੇ ਵਿੰਗਾ ਹੋ ਜਾਂਦਾ। ਇਹ ਆਪਾਂ ਸਾਈਡ ਤੇ ਨੂੰ ਵੀ ਖੁੱਲਦਾ ਕਰਿਆ ਹੋਇਆ, ਥੱਲੇ ਨੂੰ ਵੀ, ਆਪਣੀ ਮਰਜ਼ੀ ਆ ਜਿੱਦਾਂ ਵੀ ਕਰਨਾ ਆ।
ਓਕੇ, ਸਾਈਡ ਤੇ ਕਰ ਸਕਦੇ ਹਾਂ। ਠੀਕ ਹੈ, ਓਕੇ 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 ਦੋ ਲੱਖ ਪਝੱਤਰ ਹਜ਼ਾਰ।
ਗੱਡੀ ਦਾ ਮੈਨੂੰ ਲੱਗਦਾ ਤਾਂ ਪਾਉਣ ਨਹੀਂ ਦੇਣੀ, ਲੈ ਲਈ ਸਾਡੀ ਹਨਾ,
ਆਹ ਗੱਡੀ ਆਪਾਂ ਨੇ ਖਰੀਦ ਲਈ ਮਿੱਤਰੋ, ਆਹ ਗੱਡੀ ਖਰੀਦ ਲਈ ਆਪਾਂ ਨੇ ਬਈ ਹਨਾ, ਕੁਛ ਨਹੀਂ ਹੁੰਦਾ ਬਈ।
ਧੱਕਾ ਕਰ ਗਿਆ ਭੱਟੀ ਸਾਹਿਬ ਤੂੰ, ਦੇਖ ਲੈ ਸਾਰੇ ਪਾਸਿਓਂ ਦੱਬੀ ਜਾਂਦਾ ਸਾਨੂੰ।
ਜਿਹੜਾ ਆਹ ਖੜਾ ਸੱਤੀ ਸੌ ਟੂ
ਇਹ ਸੱਤੀ ਸੌ ਟੂ ਬਾਈ, ਇਹ ਤੇਈ ਮਾਡਲ ਆ, ਦੋ ਹਜ਼ਾਰ ਤੇਈ ਮਾਡਲ ਆ, ਜਮਾ ਨਵਾਂ ਟਰੈਕਟਰ ਬਾਈ।
ਜਮਾ ਨਵਾਂ। ਕਿੰਨੇ ਕਿੰਨਾ
ਹਾਂ, ਬਾਰਾਂ ਸੌ ਘੰਟੇ ਟਰੈਕਟਰ ਚੱਲਿਆ ਹੈ ਬਾਈ ਇਹ।
ਬਈ, ਕਿੰਨੀਆਂ ਸਪੀਡਾਂ ਚ ਇਹ?
ਇਹ ਫੋਰ ਸਪੀਡਾਂ ਚ ਆ ਬਾਈ, ਸੋਲਾਂ ਪਲੱਸ ਫੋਰ ਆ। ਮਗਰਾੜ ਤੇ ਸਟicker ਲੱਗੇ ਹੋਏ ਨੇ, ਕਲੱਚ ਪੀਟੀਓ ਆ ਬਾਈ।
ਓਕੇ ਲੈ ਮਿੱਤਰੋ। ਹੂੰ
ਫੀਚਰ ਬਹੁਤ ਨੇ ਬਾਈ, ਮੈਕੋ ਪੰਪ ਚ ਹੁੰਦਾ ਇਹ, ਜਿਹਨੂੰ ਚੱਲ ਪਤਾ ਬਿਨਾਂ ਡੈਕਸ਼ਨਾਂ ਤੋਂ ਹੁੰਦਾ।
ਅੱਛਾ ਜੀ
ਜਮਾ ਹੀ ਨਵਾਂ ਪਿਆ ਤਾਂ ਵੀਰੇ, ਦੇਖ ਲੈ ਚਾਹੇ ਕਿਤੇ ਮਾਰ ਕੈਮਰਾ ਤੋਂ ਦੇਖ ਲੈ, ਕਿਤੇ ਵੀ ਹੈ ਚਰੀਟ ਟਰੈਕਟਰ ਦਾ।
ਬਈ ਇਹ ਚੱਲ ਕਿੰਨਾ ਕੁ ਗਿਆ ਹੋਣਾ ਸਿਰਫ?
ਬਾਰਾਂ ਸੌ ਘੰਟਾ ਬਾਈ। ਹਾਂਜੀ ਹਾਂ, ਇੱਧਰ ਦੀ ਦਿਖਾ ਦੇ ਚਾਹੇ, ਆਹ ਬੇਟ ਬੂਟ ਲੱਗੇ ਹੋਏ ਆ ਪਿੱਛੇ।
ਮਾਡਲ ਤੇਈ।
ਹਾਂ ਬਾਈ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਸਾਰਾ ਟਰੈਕਟਰ ਫੁੱਲ ਵਧੀਆ ਬਾਈ,
ਅੱਛਾ ਜੀ ਯਾਰ ਰੀਝਾਂ ਲੱਗੀਆਂ ਪਈਆਂ ਨੇ ਟਰੈਕਟਰ ਤੇ ਰੀਝਾਂ ਬਈ
ਪੂਰਾ ਸੋਹਣਾ ਟਰੈਕਟਰ ਆ ਬਾਈ, ਜਮਾ ਨਵਾਂ ਟਰੈਕਟਰ ਆ। ਇਹਦਾ ਫੁੱਲ ਇੰਸ਼ੋਰ ਵੀ ਪਿਆ ਬਾਈ ਹਜੇ ਨੌਵੇਂ ਮਹੀਨੇ ਤੱਕ ਫੁੱਲ ਇੰਸ਼ੋਰ ਪਿਆ।
ਬਈ। ਅੱਛਾ ਫੁੱਲ ਸੋਰਸ ਵੀ ਇਹਦਾ
ਹਾਂਜੀ ਹਾਂਜੀ, ਜੇ ਕਿਸੇ ਨੇ ਇਹ ਤੇ ਲੋਨ ਵੀ ਹੋ ਰਿਹਾ ਬਾਈ, ਲਾ ਕੇ ਚੱਲ ਵੀ ਛੇ ਲੱਖ ਦਾ।
ਇਹਦੇ ਉੱਪਰ
ਹਾਂਜੀ, ਛੇ ਲੱਖ ਦਾ ਲੋਨ ਹੋ, ਸਾਢੇ ਛੇ ਲੱਖ ਆਪਾਂ ਡਿਮਾਂਡ ਕਰਦੇ ਹਾਂ।
ਫਿਰ ਤਾਂ ਪੂਰੇ ਦੀ ਹੋਇਆ ਪਿਆ।
ਮਨ ਪੂਰਿਆ ਮੰਗੇ ਹੋਇਆ ਪਿਆ, ਤੂੰ ਹੋਰ ਨਾ ਘਟਾ ਦੀ ਵੀਰੇ।
ਮੈਂ ਨਾ ਮੈਂ ਕਿਹਾ ਦਸ ਜੀ ਪਾ ਦਈਏ ਹੈਨਾ।
ਠੀਕ ਹੈ ਠੀਕ ਹੈ, ਕਰ ਦਾਂਗੇ ਆਪਾਂ ਜਾਇਜ਼, ਕੋਈ ਚੱਕਰ ਨਹੀਂ ਹੈਗਾ ਬਾਈ ਭੱਟੀ ਸਾਹਿਬ।
ਅੱਛਾ
ਚਾਲੀ ਚੂਲੀ ਦਾ, ਪੈਂਤੀ ਦਾ ਦੇ ਦਾਂਗੇ, ਤੀਹ ਦਾ ਵੀ ਦੇ ਦਾਂਗੇ ਬਾਈ।
ਹਾਂ
ਛੇ ਲੱਖ ਤੀਹ ਹਜ਼ਾਰ, ਸਵਾ ਛੇ ਦਾ ਹੀ ਦੇ ਦਾਂਗੇ ਬਾਈ।
ਫਿਰ ਸਵਾ ਛੇ ਦੀ ਦੇ ਦੀ ਯਾਰ, ਸਵਾ ਛੇ ਲੱਖ ਮਿੱਤਰੋ ਸਿਰਫ ਪੱਚੀ ਹਜ਼ਾਰ ਲਿਆਓ, ਆਹ ਟਰੈਕਟਰ ਲੈ ਜਾਓ।
ਪੱਚੀ ਹਜ਼ਾਰ ਲੈ ਕੇ ਆਓ, ਟਰੈਕਟਰ ਲੈ ਜਾਓ ਬਾਈ। ਹੋਰ ਦੱਸ, ਹੋਰ ਦੱਸ।
ਪੱਚੀ ਪੱਚੀ ਹਜ਼ਾਰ ਦੇ ਵਿੱਚ ਆਹ ਟਰੈਕਟਰ ਕਿਤੋਂ ਨਹੀਂ ਮਿਲਦਾ, ਚੈਲੰਜ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ, ਜਮ ਨਵਾਂ ਦਾ ਟਰੈਕਟਰ ਬਾਈ, ਤੇਈ ਮਾਡਲ।
ਮਿਲਦਾ ਵੀ ਨਹੀਂ। ਹਾਂ ਬਈ, ਜਿਹੜਾ ਆਹ ਖੜਾ ਛੱਤੀ ਸੌ ਤੀਹ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ। ਇਹ ਵੀ ਤੂੰ ਤੂੰ ਹੈ ਨਹੀਂ, ਅਸੀਂ ਅੱਜ ਲੈ ਕੇ ਹੀ ਆਇਆ ਅੱਜ, ਤੂੰ ਫਿਰ ਸਾਨੂੰ ਬਿਨਾਂ ਦੱਸੇ ਹੀ ਆ ਗਿਆ।
ਹਾਂ,
ਮੈਂ ਕਿਹਾ ਚੱਲ ਹੁਣ ਬਣਾ ਹੀ ਦਿੰਦੇ ਆ ਵੀਡੀਓ ਫਿਰ।
ਕਨੋਪੀ ਕਨੂਪੀ ਘੈਂਟ ਲੱਗੀ ਹੋਈ ਆ ਮਿੱਤਰੋ।
ਕਨੋਪੀ, ਹਾਂ ਜੀ, ਐਡੀਸ਼ਨਲ ਇਹਨਾਂ ਦੇ ਤਾਂ ਨਾਲ ਹੀ ਆਉਂਦੀ ਆ ਬਾਈ, ਸਪੈਸ਼ਲ ਐਡੀਸ਼ਨਲ ਆ।
ਬਾਹਲੀ ਡਿਮਾਂਡ ਆ ਵੀ ਬਾਈ, ਸਪੈਸ਼ਲ ਐਡੀਸ਼ਨ ਚ ਹੋਵੇ, ਸਪੈਸ਼ਲ ਐਡੀਸ਼ਨ ਚ ਤਾਂ ਲਿਆਂਦਾ ਲੱਭ ਗਏ ਨਾ।
ਪੂਰਾ ਸੋਹਣਾ ਟਰੈਕਟਰ ਆ ਬਾਈ ਇਹ।
ਇਹ ਮਾਡਲ ਦੱਸਿਆ ਸੀ ਬਾਈ?
ਦੋ ਹਜ਼ਾਰ ਸਤਾਰਾਂ, ਹਾਂਜੀ, ਥ੍ਰੀ ਸਪੀਡ ਚ ਆ ਜੀ, ਡਬਲ ਡਬਲ ਡਿਸਟ੍ਰੀਬਿਊਟਰ ਆ, ਪਲੱਸ ਆ ਜੀ।
ਸਤਾਰਾਂ ਮਾਡਲ ਹੈ, ਥ੍ਰੀ ਸਪੀਡ ਚ ਇਹ ਹੈ, ਪਲੱਸ ਦੇ ਵਿੱਚ ਹੈ ਇਹ। ਹੂੰ
ਤੇ ਇਹ ਆਪਾਂ ਦੇ ਦਾਂਗੇ ਪੰਜ ਲੱਖ ਸੱਤਰ ਹਜ਼ਾਰ ਦਾ ਜੀ।
ਇਹ ਜੈ ਜੈ ਚ ਆ ਜਾ।
ਹਾਂਜੀ, ਜਾਇਜ਼ ਜਾਇਜ਼, ਹੋਰ ਦਸ ਹਜ਼ਾਰ ਘੱਟ ਕਰ ਦਿਓ।
ਦਸ ਦਿਨ ਹਾਂ ਨਹੀਂ ਗੱਲ ਬਣਦੀ, ਵੱਡੀ ਰਕਮ ਚ ਵੱਡੇ ਡਿਸਕਾਊਂਟ ਚਾਹੀਦੇ ਆ।
ਹਾਂਜੀ, ਹੋਰ ਦਸ ਘੱਟ, ਸਾਢੇ ਪੰਜ ਕਰ ਦੇ ਬਾਈ।
ਹੈਂ, ਪੰਜ ਲੱਖ ਤੇ ਚਾਲੀ ਹਜ਼ਾਰ।
ਹੋਰ ਚੱਲ ਜੇ ਤੂੰ ਕਹਿ ਤਾ ਫਿਰ ਇੰਨੇ ਦਾ ਹੀ ਦੇ ਦਾਂਗੇ ਬਾਈ।
ਹਾਂ, ਪੰਜ ਲੱਖ ਤੇ ਚਾਲੀ ਹਜ਼ਾਰ ਦਾ ਮਿੱਤਰੋ ਟਰੈਕਟਰ ਬਣੂ ਬਈ। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਇਹਦੇ ਤੇ ਵੀ ਮਤਲਬ ਪੰਜ ਲੱਖ ਦਾ ਹੋ ਜੂ ਬਾਈ। ਹਾਂਜੀ, ਹੋ ਜਾਊਗਾ, ਹੋ ਜਾਏਗਾ ਬਾਈ।
ਬਸ ਚਾਲੀ ਹਜ਼ਾਰ ਲਿਆਓ, ਆਹ ਟਰੈਕਟਰ ਲੈ ਜਾਓ। ਟਰੈਕਟਰ ਵੱਡੇ ਨੇ, ਰੇਟ ਸਸਤੇ ਨੇ, ਹਨਾ?
ਰੇਟ ਸਸਤੇ ਨੇ, ਸਹੀ ਗੱਲ ਆ ਬਾਈ, ਤਾਂ ਹੀ ਤਾਂ ਦੱਸਦੇ ਨਹੀਂ ਤੇ ਰੇਟ ਅਸੀਂ ਬਾਈ।
ਹਾਂ, ਤੇ ਲੈ ਮਿੱਤਰੋ, ਹਾਂ ਦੁਬਾਰਾ ਦੱਸ ਦਿੰਨੇ ਆ, ਦਿੱਤੂਪੁਰ ਜੱਟਾਂ ਭਾਦਸੋਂ ਤੋਂ ਪਟਿਆਲਾ ਰੋਡ ਤੇ ਪੈ ਜਾਂਦਾ ਨਾ ਬਾਈ।
ਬਿਲਕੁਲ ਜੀ, ਬਿਲਕੁਲ
ਹਾਂ, ਭਲਵਾਨ ਟਰੈਕਟਰ ਦੇ ਨਾਂ ਤੇ ਬਾਈ ਉਰਾਂ ਦਾ ਕੰਮ ਆ। ਤੇ ਬਾਈ ਉਰੀ ਪੁਰਾਣੇ ਬੰਦੇ ਨੇ, ਇੰਗਲੈਂਡ ਛੱਡ ਕੇ ਪੰਜਾਬ ਦੇ ਵਿੱਚ ਪੈਰ ਲਾਏ ਨੇ, ਇਮਾਨਦਾਰੀ ਨਾਲ ਲਾਏ ਨੇ। ਤੁਹਾਨੂੰ ਵੀ ਇਮਾਨਦਾਰੀ ਨਾਲ ਟਰੈਕਟਰ ਦੇਣਗੇ, ਗਾਰੰਟੀ ਸਾਰਿਆਂ ਦੀ ਫੁੱਲ ਹੁੰਦੀ ਹੈ, ਚਾਹੇ ਪੇਪਰਾਂ ਦੀ ਹੈ, ਚਾਹੇ ਇੰਜਨ ਗੇਅਰ ਦੀ ਹੈ ਬਾਈ।
ਬਿਲਕੁਲ, ਗਾਰੰਟੀ ਪੂਰੀ ਹੋ ਗਈ ਬਾਈ, ਬਿਲਕੁਲ, ਪੇਪਰਾਂ ਦੀ ਤਾਂ ਖਾਸ ਕਰਕੇ ਹੋਊਗੀ।
ਹਾਂ, ਬਾਕੀ ਆਪਾਂ ਨੰਬਰ ਸਕਰੀਨ ਤੇ ਚਲਾਤਾ, ਤੁਹਾਡੇ ਲਈ ਕੋਈ ਪੁਰਾਣਾ ਟਰੈਕਟਰ ਆ, ਤੁਸੀਂ ਵਿੱਚ ਕਟਵਾਉਣਾ ਉਹ ਵੀ ਕੱਟ ਲੈਣਗੇ, ਹਨਾ?
ਹਾਂਜੀ, ਬਿਲਕੁਲ ਬਾਈ।
ਉੱਚੇ ਮਾਡਲਾਂ ਤੇ ਲੋਨ ਕਰਵਾਉਣਾ ਕਰਵਾ ਕੇ ਦੇਣਗੇ।
ਹਾਂ, ਉੱਚਿਆਂ ਤੇ ਕਰਵਾ ਕੇ ਦੇ ਦਾਂਗੇ।
ਹਾਂ
ਟਰਾਲੀ 'ਚ ਵੀ ਕੋਈ ਟਰਾਲੀ ਕਟਾਉਣੀ ਆ, ਟਰਾਲੀ ਕੱਟ ਲਾਂਗੇ ਤਾਂ ਵੀ।
ਹਾਂ ਅੱਛਾ, ਟਰਾਲੀ ਵੀ ਕੱਟ ਲਾਂਗੇ।
ਹਾਂ, ਟਰਾਲੀ ਕੱਟ ਲਾਂਗੇ, ਨਵੀਂ ਟਰਾਲੀਆਂ 'ਚੋਂ ਕਿਸੇ ਨੇ ਲੈਣੀ, ਪੁਰਾਣੀ ਸਾਨੂੰ ਕਟਾ ਸਕਦੇ।
ਲੈ ਵੀ ਮਿੱਤਰੋ, ਠੀਕ ਹੈ ਜੀ, ਕਰੋ ਸੰਪਰਕ।
ਠੀਕ ਹੈ ਵੀਰੇ, ਧੰਨਵਾਦ ਜੀ।